ਜਾਂ ਫਿਰ ਇਹਨੂੰ ਕਹਿ ਦਿੰਦੇ ਆ ਵੀ ਸਰਪੰਚੀ ਭਾਈ ਦੂਜੇ ਪਾਸੇ ਦੇ ਦੂਗਾ।
ਧੜੇਬਾਜ਼ੀ ਕਰ ਅਸੀਂ ਸਰਕਾਰ ਦੇ ਉਲਟ।
ਨਾਲ ਕੰਮਾਂ 'ਚ ਵੀ ਇੰਟਰਫੇਅਰਿੰਗ ਕਰ ਰਹੇ ਆ, ਪਰਿਵਾਰਕ ਕਿਸੇ ਦੇ ਮਾਮਲੇ ਆ, ਉਹਨਾਂ ਨੂੰ ਵੀ ਵਿਗਾੜਨ ਦੀ ਕੋਸ਼ਿਸ਼ ਕਰ ਰਹੇ।
ਜਿਹੜਾ ਬੰਦਾ ਆਪਦਾ ਘਰ ਨਹੀਂ ਸਵਾਰ ਸਕਦਾ, ਉਹ ਪਿੰਡ ਦਾ ਕੀ ਸਵਾਰ? ਬਦਨਾਮ ਕਰਨ ਦੇ ਮਾਰੇ ਇਹ ਗੱਲਾਂ ਕਰ ਰਹੇ ਆ, ਹੋਰ ਗੱਲ ਕੋਈ ਵੀ ਨਹੀਂ।
ਪੰਜਾਬ ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਫਰਵਾਹੀ। ਅੱਜ ਫਰਵਾਹੀ ਪਿੰਡ ਦੇ ਵਿੱਚ ਹੀ ਖੜੇ ਆ, ਜਿੱਥੇ ਨਗਰ ਪੰਚਾਇਤ ਵੱਲੋਂ ਇੱਕ ਇਜਲਾਸ ਬੁਲਾਇਆ ਗਿਆ ਹੈ। ਜਿਹੜੀ ਪੰਚਾਇਤ ਹੈ ਇੱਥੇ ਪੂਰੀ ਬੈਠੀ ਹੈ ਤੇ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਕੀ ਕਾਰਨ ਹੈ? ਕਿਉਂਕਿ ਕੁਝ ਅ, ਪਿੱਛੇ ਜੇ ਗੱਲਾਂ ਪਿੰਡ ਦੇ ਵਿੱਚੋਂ ਆ ਰਹੀਆਂ ਸੀ, ਅਫਵਾਹਾਂ ਆ ਰਹੀਆਂ ਸੀਗੀਆਂ ਕਿ ਆਮ ਆਦਮੀ party ਹੈ ਜਿਹੜੀ ਉਹ ਪਿੰਡ ਦੇ ਵਿੱਚ ਨੇ, ਉਹ ਪਿੰਡ ਦੇ ਵਿੱਚ ਕੰਮ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਫਿਲਹਾਲ ਜਿਹੜੇ ਲਾਗਲੇ ਪਿੰਡਾਂ ਦੀ ਗੱਲ ਕਰੀਏ ਤਾਂ ਲਾਗਲੇ ਪਿੰਡਾਂ ਦੇ ਵਿੱਚ ਵੀ ਕਾਫੀ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ, ਪਰ ਫਰਵਾਹੀ ਪਿੰਡ ਦੇ ਵਿੱਚ ਹਾਲ ਤੱਕ ਜਿਹੜੇ ਕੰਮ ਨੇ ਉਹ ਰੁਕੇ ਹੋਏ ਨੇ। ਕੀ ਕਾਰਨ ਹੈ, ਪੁੱਛਣ ਦੀ ਗੱਲ ਕਰਾਂਗੇ। ਸਾਡੇ ਕੋਲੇ ਸਰਪੰਚ ਸਾਹਿਬ ਬੈਠੇ ਨੇ, ਪੰਚਾਇਤ ਬੈਠੀ ਹੈ ਤੇ ਹੋਰ ਵੀ ਮੋਹਤਬਰ ਜਿਹੜੇ ਪਿੰਡ ਦੇ ਲੋਕ ਨੇ ਉਹ ਬੈਠੇ ਨੇਗੇ। ਸਰਪੰਚ ਸਾਹਿਬ ਨਾਲ ਬਹੁਤ ਬਹੁਤ ਸਵਾਗਤ ਹੈ ਜੀ। ਖੜੇ ਹੋ ਜੀ ਬਾਈ। ਅਹ ਪਹਿਲਾਂ ਤਾਂ ਅੱਜ ਜਿਹੜਾ ਇਕੱਠ ਰੱਖਿਆ ਇੱਥੇ, ਉਹਦਾ ਕੀ ਕਾਰਨ ਹੈ?
ਇਹ ਜੀ ਜਿਹੜਾ ਆਪਾਂ ਇਕੱਠ ਰੱਖਿਆ, ਇਹ ਆਮ ਇਜਲਾਸ ਇਕੱਠ ਰੱਖਿਆ, ਜੋ ਵੀ ਮਤਲਬ ਕਿ ਪਿੰਡ ਦੇ ਵਿੱਚ ਗ੍ਰਾਂਟ ਆਈ ਹੈਗੀ ਉਹਦੇ ਬਾਰੇ ਇਕੱਠ ਰੱਖਿਆ ਗਿਆ।
ਹੂੰ
ਉਹਨਾਂ ਨੂੰ ਪਿੰਡ ਦੇ ਲੋਕਾਂ ਨੂੰ ਜਾਣੂ ਕਰਾਇਆ ਗਿਆ ਵੀ ਆਪਣੇ ਕੋਲ ਇੰਨੇ ਪੈਸੇ ਪਏ ਨੇ, ਇੱਕ ਕਰੋੜ ਦੇ ਤਕਰੀਬਨ ਲਗਭਗ ਆਪਣੇ ਕੋਲੇ ਪਿਆ।
ਤੇ ਜੀ ਹੂੰ ਹੂੰ ਜੀ ਇੱਕ ਕਰੋੜ ਦੇ ਤਕਰੀਬਨ ਲਗਭਗ ਪਿੰਡ ਦੇ ਵਿੱਚ ਪਿਆ ਹੈਗਾ।
ਹਾਂਜੀ, ਤੇ ਲਗਭਗ ਤਕਰੀਬਨ ਪਿਆ, ਹਾਂਜੀ ਪਿਆ।
ਅਹ ਪੰਚਾਇਤ ਬਣੀ ਨੂੰ ਕਿੰਨਾ ਟਾਈਮ ਹੋ
ਚਾਰ ਮਹੀਨੇ ਹੋ ਗਏ ਜੀ।
ਜੀ? ਚਾਰ ਮਹੀਨਿਆਂ 'ਚ ਕੋਈ ਪਿੰਡ ਦਾ ਵਿਕਾਸ ਸ਼ੁਰੂ ਕੀਤਾ?
ਨਾ ਜੀ, ਹਜੇ ਤੱਕ ਤਾਂ ਕੋਈ ਸਾਤੋਂ ਹੋਇਆ।
ਇੱਕ ਕਰੋੜ ਹੋਣ ਦੇ ਬਾਵਜੂਦ ਵੀ ਪਿੰਡ ਦਾ ਵਿਕਾਸ ਕਿਉਂ ਨਹੀਂ ਕੀਤਾ?
ਕਈ ਮਜਬੂਰੀਆਂ ਨੇ ਜੀ, ਠੀਕ ਹੈ, ਸਰਕਾਰ ਪੱਖੀ ਅਸੀਂ ਸਰਕਾਰ ਦੇ ਉਲਟ ਜਿੱਤੇ ਆਂਗੇ, ਸਰਕਾਰ ਪੱਖੀ ਕਈ ਮਜਬੂਰੀਆਂ ਨੇ।
ਜੀ ਹੂੰ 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 ਕਿਉਂਕਿ ਤੁਸੀਂ ਵੀ ਸਰਕਾਰ 'ਚ ਰਹੇ ਹੋ, ਉਲਟ ਕਿਵੇਂ ਹੋ ਗਏ?
ਉਹ ਤੁਹਾਨੂੰ ਪਤਾ ਹੀ ਹੈ ਜੀ ਪਹਿਲਾਂ ਵੀ, ਹਾਂ ਪਹਿਲਾਂ ਮੈਂ ਜ਼ਿਲ੍ਹਾ ਸਕੱਤਰ ਸੀ ਆਮ ਆਦਮੀ party ਦੇ, ਚਲੋ ਕਈ ਕਾਰਨਾਂ ਕਰਕੇ ਮੈਨੂੰ ਸਰਕਾਰ ਦੇ ਉਲਟ ਚੋਣ ਲੜਨੀ ਪਈ।
ਜੀ ਚਲੋ ਉਹ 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 ਗੱਲ ਵੱਖ ਹੈ, ਪਰ ਪਿੰਡ ਦਾ ਕੰਮ ਹੈ ਜਿਹੜਾ ਹਾਲ ਤੱਕ ਨਹੀਂ ਚੱਲਿਆ, ਇਹ ਤੁਸੀਂ ਅਹ, ਸਮਝ ਰਹੇ ਹੋ ਵੀ ਧੜਾ ਅਹ, ਧੜੇਬਾਜ਼ੀ ਹੈ ਜਾਂ ਸਰਕਾਰ ਦੀ ਕੋਈ ਤੁਹਾਡੇ ਨਾਲ ਰੰਜਿਸ਼ ਹੈ, ਜਾਂ ਤੁਸੀਂ ਸਰਕਾਰ ਦੇ ਉਲਟ ਹੋ ਕੇ ਖੜੇ ਹੋਏ ਜਿੱਤੇ ਹੋ ਤਾਂ ਹੈ?
ਇਹ ਧੜੇਬਾਜ਼ੀ ਦੇ ਕਾਰਨ ਹੀ ਹੈ ਜੀ।
ਅੱਜ ਜਿਹੜੇ ਲੋਕ ਹੈ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ, ਸਾਥ ਦੇ ਰਹੇ ਨੇ, ਕੀ ਕਹਿ ਕੀ ਕਹੋਗੇ ਇਹਨਾਂ ਲੋਕਾਂ ਨੂੰ, ਕੀ ਕਿਹਾ ਤੁਸੀਂ?
ਮੈਂ ਇਹ ਇਕੱਠ ਤਾਂ ਹੀ ਕਰਿਆ ਸੀ ਵੀ ਲੋਕ ਮੇਰਾ ਸਾਥ ਦੇਣ, ਠੀਕ ਹੈ, ਵੀ ਅਸੀਂ ਪਿੰਡ ਦੇ ਵਿਕਾਸ ਵਾਸਤੇ ਕੰਮ ਚਲਾ ਸਕੀਏ।
ਜੀ ਹੂੰ ਹੁਣ ਹੁਣ ਕਿੱਥੇ ਗੱਲ ਖੜੀ ਹੈ? ਕੀ ਤੁਸੀਂ ਪਿੰਡ ਦੇ ਵਿਕਾਸ ਵਾਸਤੇ ਬੀਡੀਪੀਓ ਦਫ਼ਤਰ ਕੋਈ ਗੱਲ ਕਰੀ?
ਅਸੀਂ ਪਹੁੰਚ ਕੀਤੀ ਹੈ ਜੀ, ਘੱਟੋ ਕਮ ਸੇ ਕਮ ਮੈਂ ਦਸ ਪੰਦਰਾਂ ਵਾਰੀ ਜਾ ਕੇ ਆਇਆ।
ਜੀ।
ਚਲੋ ਕਈ ਕਾਰਨ ਸਾਨੂੰ ਨਹੀਂ ਮਿਲ ਸਕੇ ਬੀ ਡੀ ਓ ਸਾਹਿਬ, ਅਤੇ ਕਈ ਵਾਰ ਮੀਟਿੰਗ 'ਤੇ ਹੁੰਦੇ ਨੇ, ਕਈ ਵਾਰ ਛੁੱਟੀ 'ਤੇ ਹੁੰਦੇ ਨੇ, ਅਤੇ ਵੀ ਸਾਡੀ ਹਜੇ ਤੱਕ ਪਹੁੰਚ ਨਹੀਂ ਹੋ ਸਕੀ,
ਪਿੰਡ ਦੇ ਵਿਕਾਸ ਨੂੰ ਲੈ ਕੇ ਡੀਸੀ ਸਾਹਿਬ ਨਾਲ ਕੋਈ ਗੱਲਬਾਤ?
ਹਜੇ ਕੋਈ ਨਹੀਂ ਫਿਲਹਾਲ।
ਕੋਈ ਨਹੀਂ ਹੋਈ ਗੱਲਬਾਤ। ਤੇ ਕੋਈ ਆਮ ਆਦਮੀ party ਮੌਜੂਦਾ ਸਰਕਾਰ ਹੈ, ਉਹਨਾਂ ਦੇ ਕੋਈ ਵਿਧਾਇਕ ਨਾਲ ਗੱਲਬਾਤ ਵੀ ਸਾਡਾ ਪਿੰਡ ਦਾ ਕੰਮ ਕਿਉਂ ਨਹੀਂ ਚਲਾ ਰਹੇ ਜਾਂ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਿਉਂ ਦਿੱਤੀ ਜਾ ਰਹੀ ਹੈ, ਕੋਈ ਗੱਲਬਾਤ?
ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਸਾਨੂੰ ਹਜੇ ਮੌਕਾ ਨਹੀਂ ਦੇ ਰਹੇ ਦੇਣ ਦਾ।
ਜੀ ਹੂੰ ਕਿਉਂ ਨਹੀਂ ਮੌਕਾ ਦੇ ਰਹੇ?
ਧੜੇਬਾਜ਼ੀ ਕਰ ਅਸੀਂ ਸਰਕਾਰ ਦੇ ਉਲਟ ਜਿੱਤੇ ਹਾਂ।
ਕੀ ਲੱਗਦਾ ਹੈ ਕਿ ਧੜੇਬੰਦੀ ਕਰਕੇ ਪਿੰਡ ਦੇ ਕੰਮ ਨੇ ਜਿਹੜੇ ਉਹ ਰੋਕ ਦੇਣਾ ਚੰਗੀ ਗੱਲ ਹੈ? ਇਹ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਖੜੇ ਨੇਗੇ, ਇੱਥੇ ਸਰਪੰਚ ਦਾ ਸਾਥ ਦੇਣ ਵਾਸਤੇ ਖੜੇ ਨੇ। ਉਹ ਕਹਿੰਦੇ ਵੀ ਧੱਕਾ ਕਿਸੇ ਤਰ੍ਹਾਂ ਦਾ ਵੀ ਅਸੀਂ ਸਰਪੰਚ ਦੇ ਨਾਲ ਨਹੀਂ ਹੋਣ ਦਿੱਤਾ ਜਾਵੇਗਾ ਤੇ ਅਸੀਂ ਕੰਮ ਹੈ ਜਿਹੜਾ ਉਹ ਸ਼ੁਰੂ ਕਰਵਾਵਾਂਗੇ, ਚਾਹੇ ਸਾਨੂੰ ਕਿਸੇ ਤੱਕ ਵੀ ਜਾਣਾ ਪਏ। ਸਾਬਕਾ ਸਰਪੰਚ ਖੜੇ ਆ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਕੀ ਕਹੋਗੇ, ਕਿਉਂਕਿ ਸਰਪੰਚ ਸਾਹਿਬ ਕਹਿ ਰਹੇ ਆ ਵੀ ਕਿਤੇ ਨਾ ਕਿਤੇ ਸਰਕਾਰ ਦੀ ਨਾਰਾਜ਼ਗੀ ਹੈ, ਨਾਰਾਜ਼ਗੀ ਪਿੰਡ ਵੀ ਮੰਨ ਰਿਹਾ ਕਿਉਂਕਿ ਪਿੰਡ ਵੱਡੀ ਗਿਣਤੀ ਦੇ ਵਿੱਚ ਖੜਾ ਹੈ। ਕੀ ਕਹੋਗੇ?
ਦੇਖੋ ਜੀ, ਸਾਡੇ ਪਿੰਡ ਚੋਂ ਆਮ ਆਦਮੀ party ਦੀਆਂ ਹਰ ਵਕਤ ਵੋਟਾਂ ਵਧੀਆਂ ਨੇ, ਠੀਕ ਹੈ। ਇਹ ਸਰਪੰਚ ਸਾਹਿਬ ਨੇ ਦੋ ਹਜ਼ਾਰ ਸਤਾਰਾਂ ਤੋਂ party ਦੀ ਸੇਵਾ ਕੀਤੀ ਹੈ, ਬਾਰਾਂ ਤੋਂ ਬਾਰਾਂ ਤੋਂ ਆ ਮੰਨ ਲਓ ਚੌਵੀ ਤੇਈ ਚੌਵੀ ਤੱਕ ਸੇਵਾ ਕੀਤੀ ਹੈ, ਪਰ ਇਹਨਾਂ ਨੂੰ ਇਹਨਾਂ ਦਾ ਬਣਦਾ ਜਿਹੜਾ ਮਾਣ ਸਨਮਾਨ ਨਹੀਂ ਮਿਲਿਆ ਇਹਨਾਂ ਨੂੰ, ਉਹਦੇ ਕਰਕੇ ਸਰਕਾਰ ਦੇ ਉਲਟ ਚੋਣ ਲੜਨੀ ਪੈ ਗਈ।
ਬਾਰਾਂ
ਪਰ ਜਦੋਂ ਮੰਨ ਲਓ ਬਹੁਮਤ ਨਾਲ ਪਿੰਡ ਨੇ ਇਹਨਾਂ ਨੂੰ ਜਿੱਤਿਆ ਹੈ, ਤਾਂ ਐਦੂੰ ਬਾਅਦ ਕਿਸੇ ਵੀ party ਨੇ ਵੋਟਾਂ ਲਈ ਆਉਣਾ, ਅਸੀਂ ਤਾਂ ਸਰਪੰਚ ਮਗਰ ਵੋਟ ਪਾਵਾਂਗੇ, ਕਿਉਂਕਿ ਸਾਡੇ ਲਈ ਤਾਂ ਸਾਡੇ ਲੀਡਰ ਇਹ ਨੇ। ਦੂਜੀ ਗੱਲ ਇਹ ਹੈ, ਅਸੀਂ ਸਾਬਕਾ ਪੰਚਾਇਤ ਰਹੇ ਹਾਂ, ਅਸੀਂ ਪਿੰਡ 'ਚ ਕੰਮ ਸ਼ੁਰੂ ਕੀਤੇ ਸੀਗੇ ਅਤੇ ਸਰਕਾਰ ਬਦਲ ਗਈ ਅਤੇ ਕੁਝ ਕੰਮ ਸਾਡੇ ਵੀ ਰੋਕੇ ਗਏ, ਸਾਡੇ 'ਤੇ ਪੁਲਿਸ ਵੀ ਆਈ ਹੈ ਕੰਮ ਰੋਕਣ ਵਾਸਤੇ, ਰੁਕਾਉਣ ਵਾਸਤੇ। ਅਤੇ ਪਰ ਸਾਡੀ ਪੰਚਾਇਤ ਭੰਗ ਹੋਣ ਤੋਂ ਬਾਅਦ ਜਿੱਦਾਂ ਸਾਡੇ ਨਕਸ਼ੇ ਬਣੇ ਸੀ, ਉਹ ਕੰਮ ਉੱਦਾਂ ਹੀ ਕਿਉਂ ਕੀਤੇ ਜਦੋਂ ਅਸੀਂ
ਕੰਮ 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 ਆਮ ਆਦਮੀ party ਵੱਲੋਂ ਕੰਮ ਰੈਗੂਲਰ ਕੀਤੇ ਗਏ, ਤੁਹਾਡੇ ਹੁੰਦੇ ਵੀ, ਤੁਹਾਡੇ ਤੋਂ ਬਾਅਦ ਵੀ ਕੀਤੇ ਗਏ।
ਨਹੀਂ ਸਾ ਕਿਉਂਕਿ ਸਾਡੇ ਸਮੇਂ 'ਚ ਜਿਹੜੇ ਕੰਮ ਹੋਏ ਹੈ ਜੀ, ਉਹ ਸਿਰਫ ਉਹ ਹੋਏ ਸੀ ਜਿਹੜੇ ਪੰਚਾਇਤੀ ਰਾਜ 'ਚ ਹੋਏ।
ਸਰ ਤੁਸੀਂ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਵੀ ਸਰਕਾਰ ਤੁਹਾਡੀ ਵੇਲੇ ਫੰਡ ਪਿਆ ਹੋਇਆ, ਉਸੇ ਤਰ੍ਹਾਂ ਹੀ ਕੰਮ ਉਹ ਤੁਹਾਡੇ ਨਕਸ਼ਿਆਂ ਮੁਤਾਬਕ ਹੀ ਹੋਇਆ, ਪਰ ਉਹ ਕੀਤੇ ਆਮ ਆਦਮੀ party ਨੇ, ਕਰਾਏ ਆਮ ਆਦਮੀ party
ਹਾਂਜੀ ਹਾਂਜੀ, ਹੋ ਰਹੇ, ਹਾਂਜੀ ਹਾਂਜੀ। ਤਾਂ ਉਹ ਉਹ ਜਿਹੜੇ ਪਣ ਕੰਮ ਪੰਚਾਇਤਾਂ ਨੇ ਕਰਨੇ ਸੀਗੇ, ਪੰਚਾਇਤਾਂ ਭੰਗ ਹੋ ਗਈਆਂ, ਉਸ ਤੋਂ ਬਾਅਦ ਉਹ ਚਲੇ ਗਏ ਆਪਣੇ ਪੰਚਾਇਤੀ ਰਾਜ 'ਚ, ਐਸ ਡੀ ਓ ਸਾਹਿਬ ਨੇ ਕੀਤੇ ਹੈ। ਅਤੇ ਪਰ ਜੇ ਉਹ ਪੈਸਾ ਅਸੀਂ ਭੰਗ ਹੋਣ ਤੋਂ ਪਹਿਲਾਂ ਯੂਜ ਕਰਦੇ ਤਾਂ ਸਾਡੇ ਪਿੰਡ ਨੂੰ ਗ੍ਰਾਂਟ ਹੋਰ ਜ਼ਿਆਦਾ ਆਉਂਦੀ ਸੀ। ਅਤੇ ਵੀ ਹਾਂ, ਜਿਹੜੇ ਕੰਮ
ਕੰਮ ਵੀ ਜਿਹੜੇ ਰਹਿੰਦੇ ਸੀ ਉਹ ਹੋ ਜਾਂਦੇ ਹੋ ਜਾਂਦੇ। ਪਰ ਹੁਣ ਦਾ ਜਿਹੜਾ ਕਾਰਨ ਹੈ, ਹੁਣ ਅੱਜ ਜਿਹੜਾ ਜਿਵੇਂ ਸਰਪੰਚ ਸਾਹਿਬ ਕਹਿ ਰਹੇ ਨੇ ਵੀ ਜਿਹੜਾ ਸਾਡੇ ਕੰਮ ਜਿਵੇਂ ਵੱਖ-ਵੱਖ ਪਿੰਡਾਂ ਦੇ ਵਿੱਚ ਸ਼ੁਰੂ ਹੋਏ ਨੇ, ਹੁਣ ਨੂੰ ਸਾਡੇ ਪਿੰਡ ਦਾ ਜੇ ਕਿਤੇ ਸ਼ੁਰੂ ਕੀਤਾ ਹੁੰਦਾ ਤਾਂ ਕਾਫੀ ਹੱਦ ਤੱਕ ਕੰਮ ਹੋ ਜਾਂਦਾ।
ਦੇਖੋ ਜੀ, ਪਿੰਡ 'ਚ ਸਾਡੇ 'ਚ ਬਹੁਤ ਕੰਮ ਹੋਣ ਵਾਲੇ ਰਹਿੰਦੇ ਹੈ, ਗਲੀਆਂ ਨਾਲੇ, ਵੱਡੇ ਨਾਲਿਆਂ ਦੀ ਪ੍ਰੋਬਲਮ ਹੈ ਚਾਰ ਪੰਜ ਥਾਵੇਂ, ਅਤੇ ਚਾਰ ਪੰਜ ਪਿੰਡ 'ਚ ਗਲੀਆਂ ਦੀ ਪ੍ਰੋਬਲਮ ਹੈ ਜਿਨ੍ਹਾਂ 'ਚ ਪਾਣੀ ਖੜ੍ਹ ਜਾਂਦਾ। ਥੋੜ੍ਹਾ ਮੀਂਹ ਪਿਆ, ਹੁਣ ਵੀ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਗਿਆ ਸੀਗਾ। ਅਤੇ ਹੁਣ ਸਰਪੰਚ ਸਾਹਿਬ ਨੂੰ ਆ ਕੇ ਕਹੀਦਾ ਵੀ ਜੀ ਤੁਸੀਂ ਕੰਮ ਚਲਾਓ, ਹੈ ਨਾ, ਵੀ ਸਾਰੇ ਪਿੰਡਾਂ 'ਚ ਚੱਲ ਪਏ ਹੈ, ਪਰ ਹੁਣ ਇਹਨਾਂ ਦੀ ਮਜਬੂਰੀ ਹੈ, ਇਹ ਆਪਾਂ ਨੂੰ ਦੱਸ ਰਹੇ ਆ ਵੀ ਆਪਦੀ ਮਜਬੂਰੀ ਵੀ ਮੇਰੇ ਕੰਮ ਕਿਉਂ ਨਹੀਂ ਚੱਲ ਰਹੇ, ਕਿਉਂਕਿ ਸਾਡੇ ਲਈ ਇਹਨਾਂ ਕੋਲੇ ਪਹੁੰਚ ਕਰਨੀ ਸੌਖੀ ਹੈ। ਅਸੀਂ ਆ ਕੇ ਇਹਨਾਂ ਨੂੰ ਕਹਿ ਸਕਦੇ ਹਾਂ ਵੀ ਭਾਈ ਸਾਡੇ ਕੰਮ ਕਰੋ, ਪਰ ਹਾਂ, ਪਰ ਹੁਣ ਇਹਨਾਂ ਨੇ ਕੀ ਕਾਰਨ ਨੇ, ਇਹਨਾਂ ਤੇ ਕੋਈ ਦਬਾਅ ਹੈ, ਕੋਈ ਪੋਲੀਟੀਕਲ ਪ੍ਰੈਸ਼ਰ ਹੈ ਵੀ ਇਹ ਕਿਉਂ ਨਹੀਂ ਕੰਮ ਚਲਾ ਰਹੇ, ਇਹ ਵੀ ਆਪਦਾ ਲੋਕਾਂ ਨੂੰ ਜਾਣੂ ਕਰਵਾ ਦੇਣਗੇ।
ਚੁਣੇ ਨੇ ਤਾਂ ਕਹਾਂਗੇ।
ਪਰ ਫਿਲਹਾਲ ਦੀ ਘੜੀ ਚਾਰ ਮਹੀਨਿਆਂ ਤੋਂ ਸਾਡੇ ਪਿੰਡ 'ਚ ਕੰਮ ਰੁਕਿਆ।
ਬਾਈ ਜੀ, ਤੁਸੀਂ ਮੈਂਬਰ ਹੋ, ਕੀ ਲੱਗਦਾ ਤੁਹਾਡੀਆਂ ਗਲੀਆਂ ਵੀ ਰਹਿੰਦੀਆਂ ਨੇ, ਤੁਸੀਂ ਵੀ ਕੀ ਕਹਿ ਰਹੇ ਹੋ ਸਰਪੰਚ ਦੇ ਨਾਲ?
ਬਹੁਤ ਬੁਰਾ ਹਾਲ ਹੈ ਜੀ। ਜਿਹੜੇ ਹਿਸਾਬ ਨਾਲ ਅਸੀਂ ਵਾਅਦੇ ਕੀਤੇ ਜੀ ਨੇ, ਜੋ ਵਾਅਦੇ ਕੀਤੇ ਅਸੀਂ ਪੂਰੇ ਹਾਲੇ ਕਰ ਨਹੀਂ ਰਹੇ। ਉਹ ਜਦੋਂ ਹੁਣ ਸਾਡੇ ਹੱਥ ਵਾਸੀ ਨਹੀਂ, ਸਾਨੂੰ ਕੰਮ ਤਾਂ ਕੋਈ ਕਰਨ ਨਹੀਂ ਦਿੰਦਾ, ਕੀ ਕੰਮ ਕਰੀਏ? ਬਹੁਤ ਬੁਰਾ ਹਾਲ, ਕੋਈ ਪਿੰਡ 'ਚ ਚੌਕੀਦਾਰ ਨਹੀਂ ਹੈਗਾ।
ਕਿੱਥੇ ਕਿੱਥੇ ਤੱਕ ਤੁਸੀਂ ਪਹੁੰਚ ਕਿੱਥੇ ਕਿੱਥੇ ਤੱਕ ਕੀਤੀ ਹੈ?
ਪਹੁੰਚ ਤਾਂ ਹੁਣ
ਕਿਉਂਕਿ ਸਰਪੰਚ ਸਾਹਿਬ ਨੂੰ ਵੀ ਮੈਂ ਪੁੱਛ ਗਿਆ ਵੀ ਕਿੱਥੇ ਕਿੱਥੇ ਤੱਕ ਪਹੁੰਚ ਕੀਤੀ, ਕਿਉਂ
ਪਹੁੰਚ ਤਾਂ ਹੁਣ ਕਰਾਂਗੇ ਜੀ, ਮਤਲਬ ਕਿ ਜਦੋਂ ਨੂੰ ਕੋਈ ਨਹੀਂ ਗੱਲਬਾਤ ਸੁਣੂਗਾ, ਹੁਣ ਪਹੁੰਚ ਕਰਾਂਗੇ। ਡੀਸੀ ਸਾਹਿਬ ਨੂੰ ਮਿਲਾਂਗੇ, ਐਸਡੀਐਮ ਸਾਹਿਬ ਨੂੰ ਮਿਲਾਂਗੇ, ਜਿਹੜਾ ਵੀ ਕੋਈ ਬੰਦਾ ਅਫਸਰ ਹੈਗਾ ਉੱਥੇ ਤੱਕ ਪਹੁੰਚ ਕਰਾਂਗੇ। ਅਸੀਂ ਵੀ ਇਹੀ ਕਹਿੰਦੇ ਜਿਵੇਂ ਹੁਣ ਨਗਰ ਖੜਾ ਹੈ, ਨਗਰ ਨੇ ਸਾਨੂੰ ਸੇਵਾ ਲਾਈ ਹੈ ਵੀ ਅਸੀਂ ਪੰਜ ਸਾਲ ਦੇ ਵਿੱਚ ਇਹੋ ਜਿਹੇ ਕੰਮ ਕਰ ਦਈਏ ਵੀ ਗਾਹਾਂ ਨੂੰ ਸਰਬਸੰਮਤੀ ਨਾਲ ਹੀ ਸਰਪੰਚ ਬਣੇ। ਅਸੀਂ ਤਾਂ ਆਹ ਮੰਗ ਕਰਦੇ ਹਾਂ, ਪਰ ਸਾਨੂੰ ਕਹਾਣੀ ਉਲਟ ਲੱਗਦੀ ਹੈਗੀ ਇਹ, ਕਿਉਂ ਹੁਣ ਕਰੋੜ ਰੁਪਇਆ ਆਇਆ ਪਿਆ। ਜੇ ਸਾਨੂੰ ਪਤਾ ਸਾਰੇ ਨਗਰ, ਸਾਰੀਆਂ ਮਾਵਾਂ ਖੜੀਆਂ ਨੇ, ਭਾਈ ਸਾਡੇ ਖੜੇ ਨੇ, ਜੇ ਇੱਥੇ ਲੱਗਦਾ ਤਾਂ ਸਾਡੀ ਬੱਲੇ ਬੱਲੇ ਹੁੰਦੀ ਹੈਗੀ। ਕਿਉਂ ਨਹੀਂ ਮਤਲਬ ਕਿ ਪਿੰਡ ਦੇ ਕੰਮ ਹੋਣਗੇ?
ਇਹੋ ਜਿਹੇ ਕਿਹੜੇ ਬੰਦੇ ਆ ਜਿਹੜੇ ਹੋਣ?
ਬੰਦੇ ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ, ਨਾਂ ਕਿਹਦਾ ਲਈਏ, ਸਭ ਨੂੰ ਪਤਾ, ਜਿੰਨੇ ਬੈਠੇ ਨੇ ਸਾਰੇ ਆਪਾਂ ਫੋਨ ਖੜ ਹੱਥ ਖੜੇ ਕਰਾ, ਸਭ ਨੂੰ ਪਤਾ।
ਗੱਲ ਜੇ ਅਸੀਂ ਕਰੀਏ, ਹੋ ਸਕਦਾ ਵੀ ਚਲੋ ਪਿੰਡ ਦੀ ਵਜ੍ਹਾ ਕਰਕੇ, ਪਿੰਡ ਦੇ ਵਿੱਚ ਰਹਿਣ ਕਰਕੇ ਪਿੰਡ ਦੇ ਉਹਨਾਂ ਲੋਕਾਂ ਦਾ ਨਾਂ ਨਹੀਂ ਲੈਤਾ ਜਾ ਸਕਦਾ, ਪਰ ਇੱਥੋਂ ਦੇ ਜਿਹੜੇ ਲੋਕ ਨੇ, ਇੱਥੋਂ ਦੇ ਜਿਹੜੇ ਪਿੰਡ ਵਾਸੀ ਨੇ, ਉਹ ਕਹਿ ਰਹੇ ਨੇ ਵੀ ਤਕਰੀਬਨ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਉਂ ਨਹੀਂ ਪਿੰਡ ਦੇ ਜਿਹੜੇ ਕੰਮ ਹੋਣ ਦਿੱਤੇ ਜਾ ਰਹੇ। ਬਾਈ ਜੀ ਸਾਡੇ ਨਾਲ ਨੇ, ਤੁਹਾਡੇ ਧਰਮ ਪਤਨੀ ਇਹਦੇ ਵਿੱਚ ਉਹ ਮੈਂਬਰ ਬਣੇ ਨੇ, ਕੀ ਲੱਗਦਾ ਤੁਹਾਡੇ ਵੀ ਪਾਸੇ ਜਾਂ ਪਿੰਡ ਦੇ ਹਰ ਇੱਕ ਪਾਸੇ ਵੀ ਕੰਮ ਰੋਕਿਆ ਗਿਆ?
ਸਾਰੇ ਪਾਸੇ ਰੋਕਿਆ ਗਿਆ ਜੀ, ਇਕੱਲਾ ਇਹ ਨਹੀਂ ਹੈਗਾ ਵੀ ਸਰਪੰਚ ਦਾ ਏਰੀਆ ਰੋਕਿਆ ਗਿਆ, ਸਾਰੇ ਪਿੰਡ ਦਾ ਕੰਮ ਖੜਾ ਹੈ। ਇਹ ਸਿਰਫ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਆਪਦੇ ਆਪ ਨੂੰ ਐਂ ਕਹਿੰਦੇ ਨੇ ਵੀ ਸਾਡੇ ਕਰਕੇ ਕੰਮ ਚੱਲੇ, ਉਹ ਕੰਮ ਰੋਕ ਰਹੇ।
ਕੀ ਲੱਗਦਾ ਇਸ ਤਰ੍ਹਾਂ ਜਿਹੜੀ ਪੰਚਾਇਤ ਬਣਾਈ ਹੈ ਉਹ ਪਿੰਡ ਵਾਸੀਆਂ ਨੂੰ ਫਾਇਦਾ ਹੈ ਜਾਂ ਨਹੀਂ?
ਨਹੀਂ, ਪਤਾ ਕੀ ਆ, ਪੰਚਾਇਤ ਦਾ ਫਾਇਦਾ ਤਾਂ ਹੁੰਦਾ ਹੀ ਹੈ ਜੀ, ਪਰ ਜਦੋਂ ਕੋਈ ਵਿਰੋਧੀ ਧਿਰ ਇਸ ਵਕਤ ਸੱਤਾ 'ਚ ਹੋਵੇ, ਪਿੰਡ 'ਚ ਬੰਦੇ ਉਹਦੇ ਮੂਹਰੇ ਹੋਣ, ਠੀਕ ਆ, ਉਹ ਕੰਮ ਨਹੀਂ ਹੋਣ ਦਿੰਦੇ, ਉਹ 'ਚ ਪਿੰਡ ਪੰਚਾਇਤ ਦਾ ਕੋਈ ਕਸੂਰ ਨਹੀਂ ਗਾ। ਪਰ ਉਹ ਬੰਦਿਆਂ ਨੂੰ ਆਪ ਨੂੰ ਸ਼ਰਮ ਚਾਹੀਦੀ ਹੈ ਯਾਰ ਵੀ ਆਪਾਂ ਜੇ ਕੋਈ ਰੰਜਿਸ਼ ਆ ਨਾ, ਜੱਗੇ ਦੇ ਨਾਲ ਰੰਜਿਸ਼ ਆ, ਕੋਈ ਜੱਗੇ ਨਾਲ ਕੱਢ ਲੈਣ, ਸਰਪੰਚ ਸਾਹਿਬ ਨਾਲ ਕੱਢ ਲੈਣ, ਠੀਕ ਆ, ਪਿੰਡ ਦਾ ਕੰਮ ਤਾਂ ਨਾ ਰੋਕਣ। ਜਿੱਤ ਹਾਰਾਂ ਚੱਲਦੀਆਂ ਰਹਿੰਦੀਆਂ ਨੇ, ਜਿੱਤ ਹਾਰ ਇੱਕ ਪਹਿਲੂ ਆ, ਕੋਈ ਜਿੱਤਦਾ ਕੋਈ ਹਾਰਦਾ, ਪਰ ਇਹ ਨਹੀਂ ਗਾ ਵੀ ਆਪਾਂ ਹਾਰ ਕੇ ਦੂਜੇ ਦਾ ਕੰਮ ਰੋਕ ਦਈਏ। ਜੇ ਆਪਾਂ ਸੱਤਾ 'ਚ ਹੋਈਏ ਨਾ ਵੀ ਉਹ ਆਪਾਂ ਕੰਮ ਰੋਕੀਏ।
ਇਹ ਜੀ ਇਹ ਜੀ ਇੰਨੀ ਕੀ ਬੇਨਤੀ ਹੈ ਵੀ ਚਲੋ ਪੰਚਾਇਤ ਮੌਜੂਦਾ ਹੈਗੀ ਹੈ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਇਹਦੇ 'ਚ, ਇਹ ਆਪਦੇ ਘਰੇ ਨੇ, ਠੀਕ ਹੈ, ਕੋਈ ਕਿਸੇ ਨੇ ਇਹਨਾਂ ਨੇ ਨਿੱਜੀ ਕੰਮ ਨਹੀਂ ਕਰਨਾ। ਇਹ ਨੁਕਸਾਨ ਹੈ ਸਾਡਾ ਆਮ ਲੋਕਾਂ ਦਾ, ਜਿਨ੍ਹਾਂ ਨੂੰ ਲੰਘਣ 'ਚ ਗਲੀਆਂ 'ਚੋਂ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਨਾਲੀਆਂ 'ਚ ਪਾਣੀ ਖੜ੍ਹਾ ਹੋਣ ਕਰਕੇ ਮੱਛਰ ਪੈਦਾ ਹੋ ਰਿਹਾ, ਬਿਮਾਰੀਆਂ ਵਧਣਗੀਆਂ। ਸਾਡੀ ਬੇਨਤੀ ਇਹ ਹੈ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਬਹਿ ਕੇ ਆਪਦੀ ਸਰਪੰਚ ਸਾਹਿਬ ਨਾਲ ਨਿਬੜ ਲੈਣ, ਪਰ ਸਾਡੇ ਪਿੰਡ 'ਚ ਜਿਹੜੇ ਬਣਦੇ ਕੰਮ ਨੇ, ਪੈਸਾ ਪਿਆ ਉਹ ਅਲੱਗ ਲੈਣ ਦੇਣ, ਤਾਂ ਜੋ ਵੀ ਇੱਕ ਤਾਂ ਨਗ ਗਲੀਆਂ ਨਾਲੀਆਂ ਬਣਦੀਆਂ ਨੇ, ਗੰਦਾ ਪਾਣੀ ਨਿਕਲ ਜੂਗਾ, ਮੱਛਰ ਨਹੀਂ ਆਊਗਾ, ਬਿਮਾਰੀਆਂ ਤੋਂ ਬਚਾਂਗੇ। ਦੂਜੀ ਗੱਲ।
ਸਰਪੰਚ ਸਾਹਿਬ, ਜਿਵੇਂ ਹੁਣ ਤੁਸੀਂ ਆ ਜਾਓ ਥੋੜ੍ਹਾ ਜਿਹਾ, ਜਿਵੇਂ ਹੁਣ ਪਿੰਡ ਦਾ ਕੰਮ ਹੈ, ਚਲੋ ਤੁਸੀਂ ਕਹਿੰਦੇ ਹੋ ਹਾਲੇ ਸਾਡੀ ਕਿਸੇ ਨਾਲ ਪਹੁੰਚ ਨਹੀਂ ਹੋਈ, ਕੋਈ ਗੱਲਬਾਤ ਨਹੀਂ ਹੋਈ, ਹੁਣ ਇਸ ਤੋਂ ਬਾਅਦ ਦਾ ਕੀ ਹੈ ਤੁਹਾਡਾ, ਮਤਲਬ ਕਿ ਤੁਸੀਂ ਕੀ ਕਰੋਗੇ ਇਸ ਤੋਂ ਬਾਅਦ ਹੁਣ, ਕਿਉਂਕਿ ਅੱਜ ਲੋਕਾਂ ਨੇ ਸਾਥ ਦਿੱਤਾ ਹੈ, ਵੱਡੀ ਗਿਣਤੀ ਦੇ ਵਿੱਚ ਖੜੇ ਨੇ, ਸਭ ਤੋਂ ਪਹਿਲਾਂ ਕਿਹਦੇ ਕੋਲੇ ਪਹੁੰਚ ਕਰੋਗੇ ਕੰਮ ਵਾਸਤੇ, ਪਿੰਡ ਦੇ ਵਿਕਾਸ ਵਾਸਤੇ?
ਸਾਰਿਆਂ ਦੀ ਵੀਡੀਓ ਮਾੜਾ ਜਿਹਾ ਗੇੜਾ ਇੱਧਰ ਵੀ ਦੇ ਦਿਆ ਸਾਰੇ ਆਉਣੇ ਚਾਹੀਦੇ ਨੇ।
ਅਸੀਂ ਵੀਡੀਓ ਸਾਹਿਬ ਕੋਲੇ ਪਹੁੰਚ ਕਰਾਂਗੇ ਜੀ, ਧਰਨੇ ਲਾਵਾਂਗੇ, ਠੀਕ ਹੈ ਜੀ, ਮੁਜ਼ਾਹਰੇ ਕੱਢਾਂਗੇ ਜੇ ਸਾਡਾ ਕੰਮ ਨਹੀਂ ਚੱਲਣ ਦੇਣਗੇ। ਜੋ ਵੀ ਸਾਤੋਂ ਬਣੂਗਾ ਪੂਰੀ ਹੱਦ ਤੱਕ ਜਾਵਾਂਗੇ।
ਮਤਲਬ ਕਿ ਪਿੰਡ ਜੇ ਆਪਾਂ ਨੂੰ ਤੁਸੀਂ ਬੀਡੀ ਬੀਡੀਪੀਓ ਦੇ ਸਾਹਿਬ ਨਾਲ ਤੋਂ ਬਾਅਦ ਜੇ ਤੁਸੀਂ ਡੀਸੀ ਸਾਹਿਬ ਨੂੰ ਮਿਲਦੇ ਹੋ, ਡੀਸੀ ਸਾਹਿਬ ਤੁਹਾਡੇ ਕੰਮ ਚਲਾਉਂਦੇ ਆ, ਜਾਂ ਮੌਕੇ ਦੀ ਸਰਕਾਰ ਕੋਲੇ ਪਹੁੰਚ ਕਰਦੇ ਹੋ, ਕੰਮ ਚੱਲਦਾ ਹੈ?
ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ ਉਹਨਾਂ ਦਾ। ਅਸੀਂ ਤਨੋਂ ਮਨੋਂ ਅਸੀਂ ਪੂਰਾ ਧੰਨਵਾਦ ਕਰਾਂਗੇ ਉਹਨਾਂ ਦੇ ਸਾਡੇ ਪਿੰਡ ਦੇ ਕੰਮ ਚਲਾਉਣ।
ਕੋਈ ਹੋਰ ਕਿਸੇ ਨੇ ਬੋਲਣਾ ਬਾਈ ਦੱਸ ਦਿਓ।
ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਜੇਕਰ ਵੀ ਪਿੰਡ ਦੇ ਵਿੱਚ ਸਰਕਾਰ ਸਾਡਾ ਸਾਥ ਦਿੰਦੀ ਹੈ, ਸਰਕਾਰ ਕੰਮ ਚਲਵਾਉਣ ਵਾਸਤੇ ਸਾਡੇ ਨਾਲ ਖੜਦੀ ਹੈ, ਤਾਂ ਅਸੀਂ ਉਹਦਾ ਧੰਨਵਾਦ ਕਰਾਂਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਰਪੰਚ ਸਾਹਿਬ ਦੀ ਸਪੋਰਟ ਵਾਸਤੇ ਇੱਥੋਂ ਦੇ ਲੋਕ ਨੇ, ਇੱਥੋਂ ਦੇ ਨੌਜਵਾਨ ਨੇ, ਇੱਥੋਂ ਦੀਆਂ ਬੀਬੀਆਂ, ਬਜ਼ੁਰਗ ਜਿਹੜੇ ਖੜੇ ਨੇਗੇ, ਉਹ ਤਾਂ ਆਏ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਰਪੰਚ ਸਾਹਿਬ ਦੇ ਨਾਲ, ਪੰਚਾਇਤ ਦੇ ਨਾਲ ਧੱਕਾ ਹੋ ਰਿਹਾ ਹੈ। ਪੂਰੀ ਜਾਣਕਾਰੀ ਅਸੀਂ ਆਮ ਆਦਮੀ ਪਾਰਟੀ ਤੋਂ ਵੀ ਲਵਾਂਗੇ, ਇੱਥੋਂ ਦੇ ਉਹ ਲੋਕ ਨੇ ਜਿਹੜੇ ਸੱਤਾਧਾਰੀ ਨੇਗੇ, ਜਿਹੜੇ ਇਸ ਵਕਤ ਸਰਕਾਰ ਦੇ ਵਿੱਚ ਨੇ, ਪੂਰੀ ਜਾਣਕਾਰੀ ਲਵਾਂਗੇ ਆਖਰ ਮਾਮਲਾ ਕੀ ਹੈ, ਮਸਲਾ ਕੀ ਹੈ, ਕਿਉਂ ਨਹੀਂ ਪਿੰਡ ਦੇ ਜਿਹੜੇ ਕੰਮ ਹੈ ਉਹ ਹੋਣ ਦਿੱਤੇ ਜਾ ਰਹੇ। ਫਿਲਹਾਲ ਸਰਪੰਚ ਸਾਹਿਬ ਨੇ ਕਿਹਾ ਵੀ ਅਸੀਂ ਬੀਡੀਪੀਓ ਸਾਹਿਬ ਦੇ ਨਾਲ ਤੇ ਡੀਸੀ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਪਿੰਡਾਂ ਦੇ ਵਿਕਾਸ ਵਾਸਤੇ। ਜੇਕਰ ਪਿੰਡ ਦੇ ਵਿਕਾਸ ਉਹਨਾਂ ਦੇ ਥਰੂ ਜਾਂ ਸਰਕਾਰ ਦੇ ਨੁਮਾਇੰਦਿਆਂ ਦੇ, ਸਰਕਾਰ ਦੇ ਐਮਪੀ ਦੇ ਥਰੂ ਹੁੰਦੇ ਆ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਬੰਧਨ ਮੁਕਤ ਜਿਹੜਾ ਹੈਗਾ ਕੋਈ ਕਿਤੇ ਵੀ ਖਰਚ ਕੀਤਾ ਜਾ ਸਕਦਾ ਹੈ। ਚੁਤਾਲੀ ਲੱਖ ਰੁਪਏ ਹੈਗੇ ਆ, ਜਿਹਦੇ ਵਿੱਚੋਂ ਜਿਹੜਾ ਹੈਗਾ ਪੰਜ ਛੇ ਲੱਖ ਰੁਪਈਆ ਕੁਛ ਖਰਚ ਕੀਤਾ ਹੈਗਾ, ਉਹਦੇ ਵਿੱਚੋਂ ਅਠੱਤੀ ਲੱਖ ਰੁਪਈਆ ਰਹਿੰਦਾ ਹੈਗਾ।
ਇਸ ਤਰ੍ਹਾਂ ਹੈਗਾ ਇੱਕ ਪੱਚੀ ਲੱਖ ਚੌਵੀ ਲੱਖ ਜਿਹੜਾ ਹੈਗਾ, ਤੀਹ ਲੱਖ ਚੋਂ ਛੇ ਲੱਖ ਕੱਢ ਕੇ ਇਹ ਚੌਵੀ ਲੱਖ ਰਹਿ ਗਿਆ, ਇੱਕ ਲੱਖ ਹੋਰ ਹੈਗਾ, ਪੱਚੀ ਲੱਖ ਬਣਦਾ ਇਹ। ਅਤੇ ਤਿੰਨ ਤਿੰਨ ਲੱਖ ਰੁਪਈਆ ਜਿੰਮ ਦਾ ਆਇਆ ਪਿਆ ਹੈਗਾ, ਜਿਹਦੇ ਵਿੱਚ ਨੌਜਵਾਨਾਂ ਨੇ ਕਸਰਤ ਕਰਨੀ ਆ, ਆਪਣੇ ਜਿਹੜੇ ਹੈਗੇ ਨਸ਼ੇ ਪੱਤੇ ਨਾਲ ਲੱਗਣ, ਆਪਣੇ ਆਥਣ ਤੜਕੇ ਜਾਂ ਜਦੋਂ ਵੀ ਉਹਨਾਂ ਨੂੰ ਕੰਮ ਤੋਂ ਵਿਹਲ ਮਿਲਦੀ ਆ, ਉੱਥੇ ਇਹ ਆਪਣੀ ਪ੍ਰੈਕਟਿਸ ਕਰ ਸਕਣ। ਉਹ ਮੁੰਡੇ ਹੋਣ, ਕੁੜੀਆਂ ਹੋਣ, ਜਿੰਮ ਸਾਰੇ ਲਈ ਵਰਤ ਸਕਿਆ। ਬਰਨਾਲੇ ਵੀ ਜਾਂਦੇ ਨੇ ਸਾਡੇ। ਇਸ ਤਰ੍ਹਾਂ ਦਸ ਲੱਖ ਹੋਰ ਜਿਹੜਾ ਹੈਗਾ ਪੰਚਾਇਤੀ ਦੇ ਕੋਲੇ ਪਿਆ ਹੈਗਾ ਦਸ ਲੱਖ। ਇਸ ਤਰ੍ਹਾਂ ਇੱਕ ਪੰਦਰ੍ਹਵੇਂ ਵਿੱਤ ਕਮਿਸ਼ਨ ਦਾ ਜਿਹੜਾ ਹੈਗਾ, ਉਹਦਾ ਸਾਡੇ ਕੋਲੇ ਪੰਚਾਇਤ ਦੇ ਖਾਤੇ ਦੇ ਵਿੱਚ ਪਚਵੰਜਾ ਲੱਖ ਰੁਪਈਆ ਪਿਆ।
ਪਚਵੰਜਾ ਹੋ ਗਿਆ ਜੀ,
ਹਾਂ, ਅਤੇ ਇਹਦੇ ਵਿੱਚੋਂ ਪੰਜਾਹ ਪਰਸੈਂਟ ਜਿਹੜਾ ਅੱਧਾ ਜਿਹੜਾ ਹੈਗਾ, ਇਹ ਕਿਤੇ ਵੀ ਪੰਚਾਇਤ ਆਪਣੇ ਸਰਕਾਰੀ ਨਿਯਮਾਂ ਦੇ ਮੁਤਾਬਕ ਵਰਤ ਸਕਦੇ, ਜਾਣੀ ਪਚਵੰਜਾ ਸਾਢੇ ਸਤਾਈ ਲੱਖ। ਜਿਹੜਾ ਪੱਚੀ ਪੱਚੀ ਪਰ ਜਿਹੜਾ ਅੱਧ ਜਿਹੜਾ ਹੈਗਾ ਅੱਧ ਹੈਗਾ, ਉਹ 'ਚੋਂ ਸਾਫ਼ ਪਾਣੀ ਲਈ ਅੱਧ- ਚੌਥਾ ਹਿੱਸਾ ਅਤੇ ਗੰਦੇ ਪਾਣੀ ਦੇ ਨਿਕਾਸ ਲਈ ਚੌਥਾ ਹਿੱਸਾ, ਜਾਣੀ ਪੱਚੀ ਪੱਚੀ ਪਰਸੈਂਟ ਉਹਦੇ ਵਿੱਚੋਂ ਇਹ ਆਪਣੇ ਵਰਤ ਸਕਦੀ ਹੈ। ਇਸ ਤਰ੍ਹਾਂ ਇੱਕ ਕਿਸ਼ਤ ਹੋਰ ਆਉਣ ਵਾਲੀ ਹੈ ਜੀ ਪੰਦਰ੍ਹਵੇਂ ਵਿੱਤ ਕਮਿਸ਼ਨ ਦੀ, ਜਿਹੜੀ ਆ ਪਚਵੰਜਾ ਲੱਖ ਨਾਲ ਪੈਣੀ ਹੈ, ਉਹ ਆਈ ਨਹੀਂ ਹੈ, ਆਊਗੀ।
ਚਾਰ ਲੱਖ ਬੱਤੀ ਹਜ਼ਾਰ ਰੁਪਇਆ ਚੌਦਾਂ ਫਰਵਰੀ ਨੂੰ ਆ ਗਿਆ।
ਉਹ ਆ- ਉਹ ਉਹ ਆਉਣੀ ਹੈਗੀ, ਕਿਉਂਕਿ ਅਸੀਂ ਗਰਾਊਂਡ ਲੈਵਲ 'ਤੇ ਗੱਲ ਕਰਦੇ ਹਾਂ, ਉਂਝ ਨਹੀਂ ਕੀਤੀ ਬਿਨਾਂ ਹੈਗੇ, ਕਿਉਂਕਿ ਜਿਹੜੇ ਇਹਨੂੰ ਡੀਲ ਕਰਦੇ ਨੇ ਅਸੀਂ ਉਹਦੇ ਆਧਾਰ 'ਤੇ ਗੱਲ ਕਰਦੇ ਹਾਂ। ਉਹ ਆਪਣੇ ਸਾਬਕਾ ਸਰਪੰਚ ਐਕਟਿੰਗ ਰਹੇ ਨੇ, ਉਹਨਾਂ ਦੀ ਆਪਣੀ ਇਨਫੋਰਮੇਸ਼ਨ ਹੈ, ਪਰ ਜਿਹੜੀ ਸਾਡੇ ਕੋਲੇ ਹੈਗੀ ਆ, ਉਹਦੇ ਮੁਤਾਬਕ ਸਾਢੇ ਚਾਰ ਲੱਖ ਹੋਰ ਆ ਜਾਣਾ ਪੰਦਰ੍ਹਵਾਂ ਵਿੱਤ। ਇਹ ਤੋਂ ਬਾਅਦ ਜਦੋਂ ਇਹ ਆ ਗਿਆ, ਫਿਰ ਸੋਲ੍ਹਵੇਂ ਵਿੱਤ ਕਮਿਸ਼ਨ ਦੀ ਹੋਰ ਗ੍ਰਾਂਟ ਆਉਣੀ ਹੈ। ਸੋ ਇਸ ਕਰਕੇ ਇਹ ਵੇਰਵਾ ਤੁਹਾਨੂੰ
ਦੱਸ ਦਿਓ ਵੀ ਭਾਈ ਆਪਾਂ ਕੰਮ ਉਹੀ ਚਲਾ ਸਕਦੇ ਹਾਂ ਜਿਹੜਾ ਕਹਿ ਦੋਗੇ, ਹਨਾ ਜੀ। ਵੀ ਦੋ ਗ੍ਰਾਂਟ, ਜਿਹੜਾ ਪੰਦਰਵਾਂ ਵਿੱਤ ਹੈ ਜੀ, ਉਹਦੇ 'ਚ ਆਪਾਂ ਨੂੰ ਗ੍ਰਾਂਟ ਆਉਂਦੀ ਹੈ, ਆਪਣੇ ਕੋਲੇ ਪਿਆ ਸਤਵੰਜਾ ਲੱਖ ਪਲੱਸ ਕੱਲਾ ਪੰਦਰ੍ਹਵੇਂ ਵਿੱਤ 'ਚ। ਉਹਦੇ 'ਚ ਅੱਧੇ ਪੈਸੇ ਹੁੰਦੇ ਆ ਟਾਇਡ, ਯਾਨੀ ਕਿ ਬੰਨੇ ਹੁੰਦੇ ਆ ਵੀ ਆਪਾਂ ਸਿਰਫ ਇਹ ਇਸੇ ਕੰਮ ਤੇ ਲਾਉਣੇ ਆ। ਅੱਧੇ ਪੈਸੇ ਹੁੰਦੇ ਆ ਜਿੱਥੇ ਮਰਜ਼ੀ ਲਾ ਸਕਦੇ ਆ। ਵੀ ਆਪਣੇ ਕੋਲੇ ਇਹ ਵੀ ਦਿੱਕਤ ਨਹੀਂ ਹੈਗੀ ਸਰਪੰਚ ਨੂੰ ਵੀ ਇਹ ਕੋਈ ਕੰਮ ਨਹੀਂ ਕਰ ਸਕਦੇ। ਜਿਹੜੀ ਦਿੱਕਤ ਹੈ ਉਹ ਸਰਪੰਚ ਸਾਹਿਬ ਚਾਨਣ ਕਰਾ ਦਿਓ ਵੀ ਕੰਮ ਕਿਉਂ ਨਹੀਂ ਚੱਲ ਰਹੇ, ਮੇਨ ਕਾਰਨ ਕੀ ਹੈ, ਹਨਾ। ਵੀ ਚਾਰ ਮਹੀਨੇ ਹੋ ਗਏ ਆਪਣੇ ਆਲੇ ਦੁਆਲੇ ਪਿੰਡਾਂ 'ਚ ਚੱਲ ਪਏ, ਰਾਜਗੜ੍ਹ ਚੱਲੀ ਜਾਂਦਾ, ਵੀ ਸਾਨੂੰ ਚਾਨਣ ਹੋ ਜੂ, ਨਾਲੇ ਪਿੰਡ ਵਾਸੀਆਂ ਨੂੰ ਚਾਨਣ ਹੋ ਜੂ ਵੀ ਆਪਣਾ ਕਾਰਨ ਕੀ ਹੋ ਗਿਆ, ਵੀ ਇਕੱਲੇ ਆਪਣੇ ਹੀ ਪਿੰਡ 'ਚ ਕਿਉਂ ਨਹੀਂ ਕੰਮ।
ਉਦੋਂ ਪਿੰਡ ਵਾਸੀ।
ਠੀਕ ਹੈ ਗੱਲ ਵੀ ਹੁਣ ਕੇਸ ਤਾਂ ਲਾਇਆ ਵੀ ਪਿੰਡ ਵਾਲੇ ਤੁਸੀਂ ਐਂ ਦੱਸੋ ਵੀ ਮੌਜੂਦਾ ਸਰਕਾਰ ਦੇ ਹੁੰਦੇ ਵੀ ਕੋਈ ਮਾੜਾ ਬੰਦਾ ਧੱਕਾ ਕਰ ਲੂ ਤੇ ਸਰਕਾਰ ਵਾਲੇ ਧੱਕਾ ਕਰਨਗੇ?
ਫਿਰ ਉਹੀ ਗੱਲ ਹੈ ਨਾ, ਉੱਤੋਂ ਕੇਸ ਲਾ ਰਹੇ ਨੇ, ਠੀਕ ਆ, ਪਿੰਡ ਨੂੰ ਗ੍ਰਾਂਟ ਨਹੀਂ ਆਈ, ਜਿਹੜੇ ਆਹ ਰੁਪਈਏ ਦੱਸੇ ਨੇ ਇਹਨਾਂ ਨੇ ਪੁਰਾਣੇ ਪਏ ਨੇ, ਠੀਕ ਆ, ਹੁਣ ਚਾਰ ਲੱਖ ਰੁਪਈਆ ਆਇਆ, ਉਹ ਲੱਗਣਗੇ ਕਿਵੇਂ? ਜਾਂ ਫਿਰ ਇਹਨੂੰ ਕਹਿ ਦਿੰਦੇ ਆ ਵੀ ਸਰਪੰਚੀ ਭਾਈ ਦੂਜੇ ਪਾਸੇ ਦੇ ਦੂਗਾ, ਹੱਥ ਬੰਨ ਕੇ ਕੰਮ ਚੱਲ ਪੂ ਪਿੰਡ ਦਾ। ਫਿਰ ਇਹੀ ਆ, ਹੋਰ ਤਾਂ ਕੁਛ ਹੈ ਨਹੀਂ। ਮੇਨ ਤਾਂ ਕੰਮ ਇਹ ਹੈ ਨਾ ਵੀ ਉੱਥੇ ਨੌ ਸੋਡਾ ਆਉਣਾ ਸੀਗਾ, ਹੁਣ ਨੌ ਆਮ ਆਦਮੀ ਪਾਰਟੀ ਦਾ ਆਇਆ ਵੀ ਅਸੀਂ ਕਰਾਇਆਗਾ।
ਗੱਗੂ ਜੀ, ਇੱਥੇ ਵੀ ਗੱਲ, ਇੱਥੇ ਨਹੀਂ ਗੱਲ ਖੜੀ। ਇਹ ਤਾਂ ਜਿਹੜੇ ਆਪਣੇ ਬੰਦੇ ਆ ਵਿੱਚ ਮੂਹਰੇ ਲੱਗੇ ਵੇ, ਉਹ ਪਰਸਨਲ ਕੰਮਾਂ 'ਚ ਵੀ ਇੰਟਰਫੇਅਰਿੰਗ ਕਰ ਰਹੇ ਆ, ਪਰਿਵਾਰਕ ਕਿਸੇ ਦੇ ਮਾਮਲੇ ਆ ਉਹਨਾਂ ਨੂੰ ਵੀ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਆ।
ਨਹੀਂ ਦੇਖੋ, ਸਰਪੰਚ ਦਾ ਕੰਮ ਹੈ ਕਿਸੇ ਦੀ ਵੀ ਸਭ ਦੀ ਇੱਜ਼ਤ ਨੂੰ ਆਪਦੀ ਇੱਜ਼ਤ ਸਮਝ ਕੇ ਨਿਬੇੜਨਾ।
ਉਹ ਵੀ ਪਿੰਡ ਲੈਵਲ ਦੀ ਗੱਲ ਆ। ਹਾਂ,
ਹਾਂ, ਕੋਈ ਕਿਸੇ ਪਿੱਛੇ ਲੱਗ ਕੇ ਆਪਦਾ ਘਰ ਵਿਗਾੜਦਾ ਵਿਗਾੜ ਲਾਂਦੇ।
ਹੁਣ ਕੱਲ ਅੱਜ ਮੇਰੇ ਤੇ ਆ, ਕੱਲ ਨੂੰ ਕਿਸੇ ਤੇ ਹੋਰ ਵੀ ਹੋਊਗੀ।
ਹਾਂਜੀ।
ਪੰਚਾਇਤ ਫਰਵਾਹੀ ਪਿੰਡ ਦੀ ਹੈ ਜਿਹੜੀ, ਉਹਦੇ ਵੱਲੋਂ ਇੱਕ ਇਕੱਠ ਰੱਖਿਆ ਗਿਆ, ਪਿੰਡ ਦੇ ਵਿੱਚ ਹੀ ਇਕੱਠ ਰੱਖਿਆ ਗਿਆ ਕਿ ਉਹਨਾਂ ਵੱਲੋਂ ਇਲਜ਼ਾਮ ਲਾਏ ਗਏ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵੀ ਇੱਥੇ ਕੰਮ ਕਰ ਰਹੇ ਨੇ, ਫਰਵਾਹੀ ਦੇ ਨੇ ਚਾਹੇ ਡਿਸਟ੍ਰਿਕਟ ਬਰਨਾਲਾ ਦੇ ਨੇ, ਪਰ ਉਹ ਸਾਡੇ ਜਿਹੜੇ ਫਰਵਾਹੀ ਦੇ ਕੰਮ ਹੈ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਨੇ। ਕੀ ਕਾਰਨ ਹੈ? ਕੀ ਇਹ ਗੱਲ ਸਹੀ ਹੈ ਜਾਂ ਵਿਚਲਾ ਮਸਲਾ ਕੀ ਹੈ? ਕਿਉਂਕਿ ਅਸੀਂ ਜਦੋਂ ਕੱਲ ਕਾਫੀ ਗੱਲ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉੱਥੇ ਜਾਤ ਨੂੰ ਲੈ ਕੇ ਵੀ ਇੱਕ ਦੂਜੇ ਨੂੰ ਜਿਹੜੇ ਭੜਕਾਊ ਸ਼ਬਦ ਨੇ ਉਹ ਬੋਲੇ ਗਏ ਨੇ, ਹਾਲਾਂਕਿ ਉਹ ਅਸੀਂ ਕੈਮਰੇ ਦੇ ਸਾਹਮਣੇ ਨਹੀਂ ਲੈ ਕੇ ਆਏ, ਤੇ ਕਿਉਂਕਿ ਇਹ ਬਹੁਤ ਹੀ ਅਸੀਂ ਸਮਝਦੇ ਹਾਂ ਵੀ ਚੰਗੀਆਂ ਗੱਲਾਂ ਨਹੀਂ ਹੈਗੀਆਂ। ਪੂਰੀ ਜਾਣਕਾਰੀ ਲਈ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਵਾਈਸ ਪ੍ਰਧਾਨ ਨੇ ਕੁਲਦੀਪ ਸਿੰਘ, ਇਹਨਾਂ ਦੀ ਪਾਰਟੀ ਦੇ ਜਿਹੜੇ ਜੁਝਾਰੂ ਵਰਕਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਵਾਸਤੇ ਆਏ ਹਾਂ ਵੀ ਮਾਮਲਾ ਅਸਲੀ ਕੀ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਹੋਰ ਅਵਤਾਰ ਸਿੰਘ ਜੀ, ਠੀਕ ਹੋ ਜੀ?
ਕਿਰਪਾ ਜੀ ਬਾਈ ਜੀ।
ਪਹਿਲੀ ਗੱਲ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਸਾਡੇ ਵਿਊ ਲੈਣ ਆਏ ਹੋ ਤੇ ਜਿਹੜੇ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ ਤੇ ਉਹਨਾਂ ਦਾ ਜਿਹੜਾ ਤੁਸੀਂ ਅਹ, ਸਵਾਲ ਕਰੋ, ਅਸੀਂ ਤੁਹਾਨੂੰ ਇਹ ਚੀਜ਼ ਦਾ ਹਰ ਕੱਲੀ ਕੱਲੀ ਦਾ ਜਵਾਬ ਦੇਵਾਂਗੇ।
ਜੀ। ਹੂੰ। ਜੀ ਬਾਈ ਜੀ, ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹ ਕਹਿੰਦੇ ਵੀ ਜਿਹੜੇ ਕੰਮ ਨੇ ਵੀ ਚਾਰ ਮਹੀਨੇ ਦੇ ਕਰੀਬ ਹੋ ਗਈ ਸਾਡੀ ਪੰਚਾਇਤ ਬਣੀ ਨੂੰ, ਵੀ ਉਹ ਜਾਣ ਬੁੱਝ ਕੇ ਵੀ ਸਾਡੇ ਕੰਮ ਹੈ ਜਿਹੜੇ ਉਹ ਕਰਨ ਨਹੀਂ ਦੇ ਰਹੇ। ਇਹ ਇਹ ਕੀ ਕੀ ਲੱਗਦਾ ਵੀ ਤੁਸੀਂ ਤੁਸੀਂ ਕਿਉਂ ਕੰਮ ਉਹਨਾਂ ਦੇ ਰੋਕ ਰਹੇ ਹੋ, ਅਸਲੀ ਕਾਰਨ ਕੀ ਹੈ?
ਦੇਖੋ ਜੀ, ਇਹ ਸਿਰਫ ਝੂਠ ਬੋਲ ਰਹੇ ਨੇ, ਠੀਕ ਹੈ। ਅਸੀਂ ਕਿਸੇ ਦਾ ਕੋਈ ਕੰਮ ਨਹੀਂ ਰੋਕਿਆ।
ਹੂੰ।
ਪੰਚਾਇਤ ਦਾ ਕੰਮ ਹੈ ਪਿੰਡ ਦੇ ਕੰਮ ਕਰਾਉਣਾ। ਜਿਹੜਾ ਅਸੀਂ ਕਰਾਉਣਾ ਉਹ ਅਸੀਂ ਕਰਵਾਈ ਵੀ ਜਾਂਦੇ ਹਾਂ। ਜਿਵੇਂ ਗ੍ਰਿਡ ਦਾ ਕੰਮ ਚੱਲੀ ਜਾਂਦਾ, ਉਹ ਵੀ ਆਪਣੇ ਪਿੰਡ ਦਾ ਹੀ ਹੈ, ਠੀਕ ਹੈ।
ਹੂੰ।
ਉਹ ਜਿਹੜਾ ਆਪਣਾ ਨਾਮਧਾਰੀ ਨੇ ਜਿੱਥੇ ਆਪਣਾ ਅਹ, ਹੈਗਾ ਪੋਲਟਰੀ ਫਾਰਮ ਹੈ ਉਹ ਫਰਵਾਹੀ ਰੋਡ ਤੋਂ ਲੈ ਕੇ ਅਹ, ਰਾਏਕੋਟ ਰੋਡ ਤੱਕ ਕਿਹੜੀ ਰੋਡ ਹੈ, ਉਹ ਵੀ ਅਸੀਂ ਅਹ, ਮਨਜ਼ੂਰ ਕਰਵਾਈ ਹੈ, ਛੇਤੀ ਉਹਦਾ ਕੰਮ ਚੱਲ ਪੈਣਾ।
ਜੀ, ਜੀ।
ਅਸੀਂ ਤਾਂ ਜਿਹੜਾ ਸਾਡੇ ਹੱਥ ਵੱਸ ਹੈ ਅਸੀਂ ਤਾਂ ਉਹ ਕਰ ਰਹੇ ਹਾਂ, ਠੀਕ ਹੈ।
ਹੂੰ।
ਜਿਹੜਾ ਕੰਮ ਆ ਕੋਈ ਗਲੀਆਂ ਨਾਲੀਆਂ ਵਾਲਾ ਕੋਈ ਹੋਰ ਹੈ, ਜਿਹੜਾ ਪੰਚਾਇਤ ਨੇ ਕਰਨਾ ਉਹ ਪੰਚਾਇਤ ਕਰੇ। ਅਸੀਂ ਉਹਨਾਂ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਪਾ ਰਹੇ, ਨਾ ਅਸੀਂ ਪਾਉਣੀ ਹੈ।
ਹੂੰ।
ਪਹਿਲੀ ਗੱਲ ਤਾਂ ਇਹ ਹੈ, ਦੇਖੋ ਅਸੀਂ ਇਹ ਪਾਰਟੀ ਦੇ ਵਿੱਚ ਬੜੇ ਪਿੰਡ ਦਾ ਵਿਕਾਸ ਕਰਾਉਣ ਲਈ ਬਣੇ ਆ, ਠੀਕ ਹੈ।
ਹੂੰ। ਹੂੰ, ਬਿਲਕੁਲ।
ਸਾਡਾ ਜਿਹੜਾ ਕੋਈ ਪਰਿਵਾਰ ਆ, ਪਹਿਲਾਂ ਕੋਈ ਨਾ ਕੋਈ ਮੈਂਬਰ ਬਣਿਆ, ਨਾ ਕੋਈ ਹੋਰ ਨਾ ਆਇਆ, ਸਾਡਾ ਕੋਈ ਇਹ ਕੰਮ ਦੇ ਵਿੱਚ ਕਿੱਤੇ ਦੇ ਵਿੱਚ ਕੋਈ ਹੈਗਾ ਸੀਗਾ।
ਜੀ।
ਅਸੀਂ ਤਾਂ ਸਿੱਧੇ ਖੇਤੀ ਕਰਨ ਵਾਲੇ ਸਾਡਾ ਜਿਹੜਾ ਪਰਿਵਾਰ ਹੈ ਤੇ ਸਾਨੂੰ ਸ਼ੌਂਕ ਹੈ ਪਿੰਡ ਦੇ ਕੰਮ ਕਰਾਉਣ ਦਾ, ਅਸੀਂ ਲੱਗੇ ਵੀ ਹੋਏ ਆ।
ਹੂੰ। ਜੀ।
ਜੇ ਪੁਰਾਣੇ ਕੰਮਾਂ ਦੀ ਆਪਾਂ ਗਿਣਤੀ ਕਰਾਉਣ ਲੱਗ ਜਾਈਏ, ਅਸੀਂ ਤਾਂ ਪਹਿਲਾਂ ਵੀ ਸਰਪੰਚ, ਮੈਂ ਅੱਜ ਵੀ ਹੈ ਨਹੀਂ, ਪਹਿਲਾਂ ਵੀ ਮੈਂ ਕੋਈ ਚੋਣ ਨਹੀਂ ਸੀ ਲੜੀ।
ਹੂੰ। ਹੂੰ। ਹੂੰ।
ਅਸੀਂ ਐ ਮੰਨ ਕੇ ਚਲੋ ਜੇ ਦੇਖਿਆ ਜਾਵੇ ਤਾਂ ਸਕੂਲ ਦੀ ਚਾਰ ਦੀਵਾਰੀ ਤੋਂ ਲੈ ਕੇ ਸਕੂਲ ਵਾਲੀ ਫਿਰਨੀ, ਉਸ ਤੋਂ ਬਾਅਦ ਆਪਣਾ ਜਿਹੜਾ ਗ੍ਰਿਡ ਆ, ਜਿਹੜਾ ਜਿੱਦਾਂ ਆਪਣਾ ਗ੍ਰਿਡ ਦਾ ਆਪਣਾ ਕੰਮ ਚੱਲੀ ਜਾਂਦਾ ਗ੍ਰਿਡ ਆ, ਉਸ ਤੋਂ ਬਾਅਦ ਛੱਪੜ, ਕਿਉਂਕਿ ਆਪਣੇ ਪਿੰਡ ਦਾ ਜਿਹੜਾ ਆਲਾ ਦੁਆਲਾ ਬਹੁਤ ਜ਼ਿਆਦਾ ਮਤਲਬ ਹਜੇ ਵੀ ਖਰਾਬ ਆ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰਾ ਸੁਧਾਰਦਾ, ਉਹ ਸਾਰੇ ਕੰਮ ਅਸੀਂ ਕਰਵਾਏ ਆ।
ਹੂੰ। ਹੂੰ। ਜੀ।
ਅਸੀਂ ਕੰਮ ਕਰਾਉਣ ਲੱਗੇ ਹੋਏ ਆ, ਅੱਜ ਵੀ ਕਰਾ ਰਹੇ ਹਾਂ, ਅੱਗੇ ਵੀ ਕਰਾਵਾਂਗੇ, ਨਾ ਹੀ ਕੰਮ ਰੋਕਿਆ ਤੇ ਨਾ ਹੀ ਰੋਕਣਾ ਜੀ।
ਹੂੰ। ਉਹਨਾਂ ਵੱਲੋਂ ਇਹ ਵਾਰੀ-ਵਾਰੀ ਕਿਉਂ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਇਹ ਮਤਲਬ ਕਿ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਆ ਵੀ ਜਿਹੜੇ ਕੰਮ ਨੇ, ਪਿੰਡ ਦੇ ਕੰਮ ਨੇ, ਉਹ ਤਾਂ ਰੋਕਣੇ ਰੋਕਣੇ ਵੀ ਲੋਕਾਂ ਦੇ ਜਿਹੜੇ ਨਿੱਜੀ ਘਰਾਂ ਦੇ ਮਸਲੇ ਉਹਨਾਂ ਦੇ ਵਿੱਚ ਵੀ ਦਖਲਅੰਦਾਜ਼ੀ ਕਰ ਰਹੇ ਨੇ?
ਨਿੱਜੀ ਘਰਾਂ ਦੇ ਮਸਲੇ ਕਿਹੜੇ ਜੀ?
ਉਹ ਤਾਂ ਉਹਨਾਂ ਨੇ ਕਿਹਾ ਹੈਗਾ ਜੀ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਸੁਣ ਲਓਗੇ।
ਦੇਖੋ, ਜੇ ਕੋਈ ਨਿੱਜੀ ਘਰਾਂ ਦੇ ਵਿੱਚ ਕਿਸੇ ਪਰਿਵਾਰ ਨਾਲ ਆਪਾਂ ਜੇ ਕੁਝ ਕੋਈ ਗਲਤ ਕੀਤਾ ਹੈ ਜਾਂ ਕੁਝ ਕਰਿਆ ਤਾਂ ਸਾਡੇ ਸਾਹਮਣੇ ਆਵੇ, ਸਾਨੂੰ ਆ ਕੇ ਸਿੱਧਾ ਆ ਕੇ ਕਹੇ ਵੀ ਸਾਡਾ ਤੁਸੀਂ ਆਹ ਨੁਕਸਾਨ ਕਰਿਆ, ਠੀਕ ਹੈ।
ਹਾਂ। ਹਾਂ।
ਹਾਂ, ਜੇ ਕੋਈ ਰੌਲੇ ਦੇ ਵਿੱਚ ਸਾਨੂੰ ਕੋਈ ਲੈ ਕੇ ਜਾਂਦਾ, ਸਾਨੂੰ ਬੁਲਾਉਂਦਾ, ਉਹ ਹਰ ਕੋਈ ਜਾ, ਇਕੱਲਾ ਮੈਂ ਨਹੀਂ, ਕੋਈ ਵੀ ਜਾ ਸਕਦਾ। ਪਿੰਡ ਦਾ ਨਾਗਰਿਕ ਹੋਰ ਵੀ ਆਪਣੇ ਰੌਲੇ ਰੱਪੇ ਜਿੱਥੇ ਆਪਣਾ ਕੋਈ ਸਾਂਝ ਹੁੰਦੀ ਹੈ, ਹਰੇਕ ਬੰਦਾ ਬੁਲਾਉਂਦਾ, ਉੱਥੇ ਹਰ ਇੱਕ ਦਾ ਰਾਈਟ ਬਣਦਾ ਜਾਣ ਦਾ।
ਹੂੰ। ਹੂੰ। ਹੂੰ।
ਅਸੀਂ ਕਿਸੇ ਕੋਈ ਸਰਕਾਰੀ ਕੰਮ ਦੇ ਵਿੱਚ ਤਾਂ ਕੋਈ ਦਖਲ ਦਖਲਅੰਦਾਜ਼ੀ ਕਰਦੇ ਨਹੀਂ।
ਜੀ। ਇੱਕ ਗੱਲ ਹੋਰ ਵੀ ਕਹੀ ਗਈ, ਉਹ ਕਹਿੰਦੇ ਵੀ ਜਾਤ ਨੂੰ ਲੈ ਕੇ, ਜਾਤ ਦੇ, ਕਿਉਂਕਿ ਇਹ ਇਹ ਬਹੁਤ ਵੱਡਾ ਮਸਲਾ ਬਣ ਜਾਂਦਾ ਹੈਗਾ। ਹੁਣ ਹੀ ਚੰਦ ਭਾਨ ਦਾ ਜੇ ਮਸਲਾ ਦੇਖੀਏ, ਐਸੀ ਭਾਈਚਾਰੇ ਨੂੰ ਲੈ ਕੇ, ਦੂਜਿਆਂ ਨੂੰ ਲੈ ਕੇ, ਉੱਥੇ ਬਹੁਤ ਵੱਡਾ ਵਿਵਾਦ ਸੁਣਿਆ। ਇਹਦੇ ਉੱਤੇ ਕੀ ਕੀ ਲੱਗਦਾ, ਕੋਈ ਨਜਾਇਜ਼ ਲੋਕ ਉਹ ਕਰ ਰਿਹਾ ਜਾਂ ਇਹਦਾ ਕੋਈ ਫਾਇਦਾ ਉਠਾ ਰਹੇ ਨੇ, ਕੀ ਲੱਗਦਾ?
ਦੇਖੋ ਜੀ, ਸਿਰਫ ਇਹ ਜਾਤੀਵਾਦ ਦਾ ਨਾਂ ਲੈ ਕੇ ਰਾਜਨੀਤੀ ਕੀਤੀ ਜਾ ਰਹੀ ਹੈ।
ਹੂੰ।
ਸਾਰੇ ਪਰਿਵਾਰਾਂ ਨਾਲ, ਐਸੀ ਪਰਿਵਾਰਾਂ ਨਾਲ ਮੇਰੀ ਸਾਂਝ ਆ, ਜਿਹੜੇ ਮੇਰੇ ਕੋਲੇ ਆਉਂਦੇ ਆ ਜਾਂ ਸਾਡੇ ਸਾਰਿਆਂ ਕੋਲੇ ਆਉਂਦੇ ਆ, ਸਾਰੇ ਇੱਕ ਦੂਜੇ ਨਾਲ ਅਸੀਂ ਵਰਤਦੇ ਆ, ਵਿਆਹ ਸ਼ਾਦੀ ਵੀ ਜਾਂਦੇ ਆ।
ਹੂੰ।
ਨਾਲੇ ਉਹ ਜਿਹੜੇ ਮੇਰੇ ਨਾਲ ਵਰਤਦੇ ਆ, ਉਹਨਾਂ ਨੂੰ ਪਤਾ ਹੈ ਵੀ ਉਹ ਇਹ ਸੁਭਾਅ ਕੁਲਦੀਪ ਦਾ ਕਿੱਦਾਂ ਦਾ, ਅਸੀਂ ਭਰਾਵਾਂ ਵਾਂਗ ਵਰਤਦੇ ਆ। ਪਰ ਜਿਹੜੇ ਬੰਦਿਆਂ ਨੇ ਸਾਨੂੰ ਨਿੰਦਣਾ, ਉਹ ਕੁਛ ਮਰਜ਼ੀ ਕਹਿ ਕੇ ਨਿੰਦੀ ਜਾਣ, ਕੁਛ ਕਹੀ ਜਾਣ। ਅੱਜ ਤੱਕ ਇੱਕ ਵੀ ਆ ਕੇ ਮੇਰੇ ਮੂੰਹੋਂ ਕੋਈ ਇਹੋ ਜਿਹਾ ਲਫ਼ਜ਼ ਕਦੇ ਨਿਕਲਿਆ ਹੋਵੇ, ਜੇ ਕਿਸੇ ਨੇ ਆਪਾਂ ਮੇਰੇ ਬੋਲਣ ਨਾਲ ਕਿਸੇ ਨੂੰ ਕਿਸੇ ਨੂੰ ਠੇਸ ਪਹੁੰਚੀ ਹੈ, ਤਾਂ ਇੱਕ ਵੀ ਆ ਕੇ ਮੈਨੂੰ ਬੰਦਾ ਆ ਕੇ ਕਹੇ ਵੀ ਕੁਲਦੀਪ ਨੇ ਆਹ ਗੱਲ ਗਲਤ ਕਹੀ ਹੈ।
ਹੂੰ, ਬਿਲਕੁਲ।
ਇਹ ਵਾਰ-ਵਾਰ ਸਿਰਫ ਲੋਕਾਂ ਨੂੰ ਭੜਕਾ ਕੇ, ਪਹਿਲੀ ਗੱਲ ਤਾਂ ਲੋਕਾਂ ਨੂੰ ਇਹਨਾਂ ਨੇ ਇਕੱਠ ਕੀਤਾ, ਇਕੱਠ ਵੀ ਉਹੀ ਲੋਕਾਂ ਨੂੰ ਭੜਕਾ ਕੇ ਕਰ ਲਿਆ, ਸਾਡਾ ਕੰਮ ਰੋਕਤਾ, ਆਹ ਰੋਕਤਾ।
ਹੂੰ।
ਅਸੀਂ ਇੱਕ ਵੀ ਕੰਮ ਨਹੀਂ ਰੋਕਿਆ, ਸਾਨੂੰ ਸਾਬਤ ਕਰਨ ਕਿਹਨੂੰ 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 ਕਿਹਾ ਰੋਕਿਆ ਜਾਂ ਕੰਮ ਕਰਨਾ ਜਾਂ ਨਹੀਂ ਕਰਨਾ।
ਹੂੰ।
ਨਾਲੇ ਅਸੀਂ ਕਿਉਂ ਰੋਕਾਂਗੇ ਤੇ ਇਹ ਰੋਕ ਵੀ ਨਹੀਂ ਸਕਦੇ।
ਜੀ, ਮਤਲਬ ਕਹਿਣ ਦਾ ਭਾਵ ਤੁਹਾਡੇ ਕੰਨੀਓ ਕੋਈ ਰੋਕ ਟੋਕ ਨਹੀਂ, ਤੁਸੀਂ ਬਕਾਇਦਾ ਸਾਥ ਦੇ ਰਹੇ ਹੋ, ਕਹਿਣ ਦਾ ਭਾਵ ਤੁਹਾਡਾ ਇਹ ਹੈ।
ਦੇਖੋ ਜੀ, ਅਸੀਂ ਤਾਂ ਪਿੰਡ ਦੇ ਕੰਮ ਪਹਿਲਾਂ ਵੀ ਕਰਾ ਰਹੇ ਸੀ, ਅੱਜ ਵੀ ਕਰਾ ਰਹੇ ਹਾਂ।
ਹੁਣ ਕਿਹੜਾ ਕੰਮ ਕਰਾਇਆ ਤੁਸੀਂ ਮੌਕੇ ਤੇ? ਹੁਣ ਕਿਹੜਾ ਕੋਈ ਕੰਮ ਕਰਾਇਆ? ਕਿਹੜੇ?
ਦੇਖੋ ਜੀ, ਕੱਚੇ ਘਰਾਂ ਦੇ ਜਿਹੜੇ ਮੈਂ ਸੁਣੀ ਗੱਲ, ਕਹਿੰਦੇ ਵੀ ਕੱਚੇ ਘਰਾਂ ਦੇ ਵੀ ਇਹ ਜਿਹੜੇ ਆ ਪੈਸੇ ਰੋਕ ਰਹੇ ਆ।
ਜੀ।
ਮੇਰੇ ਕੋਲੇ ਲਿਸਟ ਹੈਗੀ, ਠੀਕ ਹੈ, ਅੱਠ ਘਰਾਂ ਦੇ ਪੈਸੇ ਅਸੀਂ ਮਨਜ਼ੂਰ ਕਰਵਾਏ, ਪਹਿਲੀ ਕਿਸ਼ਤ ਉਹਨਾਂ ਦੀ ਪੈਣ ਜਾ ਰਹੀ ਹੈ, ਠੀਕ ਹੈ।
ਹੂੰ। ਠੀਕ ਹੈ।
ਤੇ ਨੰਬਰ ਦੋ, ਅਸੀਂ ਤਿੰਨ ਦਿਨ ਪਹਿਲਾਂ ਇਹ ਤੋਂ ਅਸੀਂ ਪਿੰਡ ਦੇ ਵਿੱਚ ਜਾ ਕੇ ਜਿਹੜੇ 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 ਅਸੀਂ ਉਹ ਘਰ ਦੇਖੇ ਜਾ ਕੇ ਜਿਨ੍ਹਾਂ ਨੂੰ ਜਿਹੜੇ ਲੋੜਵੰਦ ਨੇ, ਸਾਨੂੰ ਇਹ ਸੀ ਵੀ ਉਹ ਬੰਦਾ ਨਾ ਕੋਈ ਰਹਿ ਜੇ ਜਿਹਨੂੰ ਜ਼ਰੂਰਤ ਹੈ।
ਹੂੰ।
ਅਸੀਂ ਜਾ ਕੇ ਆਪ ਜਾ ਕੇ ਦੋ ਤਿੰਨ ਘੰਟੇ ਮੈਂ ਤੇ ਹੈਪੀ ਨਾਲ ਅਸੀਂ ਲਾਏ ਆ, ਜਾ ਕੇ ਉਹਨਾਂ ਦੇ ਨੋਟ ਵੀ ਕਰਵਾ ਕੇ ਆਏ, ਆਨਲਾਈਨ ਵੀ ਪਾਏ ਆ।
ਹੂੰ।
ਫਿਰ ਉਹ ਕਿਉਂ ਕਹਿ ਰਹੇ ਨੇ ਵੀ ਇਹ ਵੀ ਕੰਮ ਰੋਕ ਰਹੇ ਨੇ ਜਾਂ ਪੈਸੇ ਪੈਸੇ ਰੋਕ ਰਹੇ ਨੇ? ਅਸੀਂ ਕਿਉਂ ਰੋਕਾਂਗੇ?
ਨਰੇਗਾ ਮੇਟ ਨੂੰ ਪੁੱਛ ਲਓ।
ਫਿਰ ਇੱਕ ਮਿੰਟ ਜੀ, ਅਸੀਂ ਪੈਸੇ ਰੋਕਣੇ, ਫਿਰ ਅਸੀਂ ਘਰ ਘਰ ਜਾ ਕੇ ਕਿਉਂ ਉਹ ਕਰਾਂਗੇ?
ਹੂੰ। ਕਿਹੜੇ ਕਿਹੜੇ ਮਤਲਬ ਕਿ ਕੰਮ ਜਿਹੜੀ ਹੈ ਤੁਹਾਡੀ ਸਰਕਾਰ ਕਰਾ ਰਹੀ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਅਵਤਾਰ ਸਿੰਘ ਗੱਲ ਇਹ ਹੈ ਵੀ ਦੋ ਹਜ਼ਾਰ ਬਾਈ ਤੋਂ ਲੈ ਕੇ ਜਿਹੜੀ ਜਦੋਂ ਸਰਕਾਰ ਬਣੀ ਹੈ, ਅਸੀਂ ਕੰਮ ਉਦੋਂ ਦੀ ਕਰਾਉਣ ਲੱਗੇ ਹਾਂ।
ਹੂੰ।
ਉਦੋਂ ਵੀ ਪੰਚਾਇਤ ਜਿਹੜੀ ਪਿਛਲੀ ਸੀਗੀ, ਅਸੀਂ ਉਦੋਂ ਜੇ ਰੋਕਣਾ ਹੁੰਦਾ ਫਿਰ ਉਦੋਂ ਵੀ ਅਸੀਂ ਪਿੰਡ ਨੂੰ ਗ੍ਰਾਂਟ ਨਾ ਆਉਣ ਦਿੰਦੇ।
ਹੂੰ।
ਤਕਰੀਬਨ ਬਾਰਾਂ ਤੋਂ ਸਾਢੇ ਬਾਰਾਂ ਬਾਰਾਂ ਕਰੋੜ ਰੁਪਈਆ ਪਿੰਡ ਨੂੰ ਆਇਆ।
ਹੂੰ।
ਅਸੀਂ ਤਾਂ ਉਦੋਂ ਵੀ ਪੈਸੇ ਲੈ ਕੇ ਜਾਂਦੇ ਆ ਪਿੰਡ ਲਈ ਵੀ ਕੁਛ ਨਾ ਕੁਛ ਪਿੰਡ ਦਾ ਕਰਵਾਈਏ।
ਜੀ ਜੀ।
ਤੇ ਹੁਣ ਇਹ ਕਹਿ ਰਹੇ ਆ ਵੀ ਇਹ ਕਰਕੇ ਇਹ ਸਾਨੂੰ ਸਾਨੂੰ ਕੰਮ ਨਹੀਂ ਕਰਨ ਦਿੰਦੇ। ਸਾਨੂੰ ਇਹ ਦੱਸਣ ਵੀ ਇਹ ਕਿਹੜੇ ਅਫਸਰ ਕੋਲੇ ਗਏ ਨੇ, ਕਿੰਨਾਂ ਕੋਲੇ ਗਏ ਨੇ ਜਿਨ੍ਹਾਂ ਨੇ ਸਾਡਾ ਨਾਂ ਲੈਤਾ ਵੀ ਉਹ ਕੰਮ ਨਹੀਂ ਹੋਣ ਦਿੰਦੇ।
ਹੂੰ।
ਸਾਨੂੰ ਇੱਕ ਦਾ ਨਾਂ ਦੱਸ ਦਿਓ।
ਹੂੰ।
ਇਹ ਸਿਰਫ ਵੋਟਾਂ ਦੀ ਰਾਜਨੀਤੀ ਹੈ। ਮੂਹਰੇ ਦੁਬਾਰਾ ਇੱਕ ਜਿਹੜੀ ਚੋਣ ਆ ਰਹੀ ਹੈ, ਸਿਰਫ ਉਹਨੂੰ ਟਾਰਗੇਟ ਕਰ ਰਹੇ ਨੇ ਵੀ ਐਂ ਕਰਕੇ ਮੂਹਰੇ ਜਿਹੜੀ ਚੋਣ ਆਉਂਦੀ ਹੈ ਵੀ ਲੋਕਾਂ ਨੂੰ ਫੇਰ ਅਸੀਂ ਗੁੰਮਰਾਹ ਕਰੀਏ, ਪਹਿਲਾਂ ਵੀ ਕਰਿਆ ਹੁਣ ਵੀ ਕਰੀਏ। ਤਾਂ ਕਰਕੇ ਇਹ ਜਿਹੜੀ ਜਾਤੀਵਾਰ ਜਿਹੜੇ ਸ਼ਬਦ ਵਰਤਦੇ ਨੇ ਵੀ ਇਹ ਕਰਕੇ ਇਸ ਨੂੰ ਇਹ ਮਾੜਾ ਕਹਿੰਦੇ, ਐਂ ਕਹਿੰਦੇ, ਇਹ ਇਸੇ ਕਰਕੇ ਕਹਿੰਦੇ ਨੇ, ਹੋਰ ਕੋਈ ਕਾਰਨ ਨਹੀਂ, ਸਿਰਫ ਵੋਟਾਂ ਦਾ ਮੁੱਦਾ।
ਹੂੰ। ਇਹ ਗੱਲ ਹੋਰ ਵੀ ਕਿਹਾ ਤੁਸੀਂ, ਨਿੱਜੀ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਿਉਂ ਦੇ ਰਹੇ ਹੋ ਲੋਕਾਂ ਨੂੰ?
ਦੇਖੋ, ਨਿੱਜੀ ਕੰਮਾਂ ਦੇ ਵਿੱਚ ਤਾਂ ਅਸੀਂ ਨਿੱਜੀ ਕਿਸੇ ਕੰਮ 'ਚ ਦਿੱਤੇ ਨਹੀਂ ਦਖਲ। ਜੇ ਕਿਸੇ ਨੇ ਕੋਈ ਦਖਲਅੰਦਾਜ਼ੀ ਕੀਤੀ ਹੈ ਤਾਂ ਉਹ ਆ ਕੇ ਸਾਨੂੰ ਪੁੱਛ ਸਕਦਾ ਵੀ ਤੁਸੀਂ ਤੁਸੀਂ ਕਿਉਂ ਬਈ ਦਖਲਅੰਦਾਜ਼ੀ ਕਰ ਰਹੇ, ਗਈ ਨਹੀਂ ਨਿੱਜੀ ਕੰਮਾਂ ਦੇ ਵਿੱਚ। ਹਾਂ, ਜੇ ਕੋਈ ਪਰਿਵਾਰ ਕਿਸੇ ਦਾ ਰੌਲਾ ਹੈਗਾ, ਸਾਨੂੰ ਕੋਈ ਸੱਦ ਕੇ ਲੈ ਜਾਂਦਾ ਤੇ ਜਾਂਦੇ ਹਾਂ, ਤੇ ਉਹ ਤਾਂ ਸਾਡਾ ਰਾਈਟ ਆ, ਕਿਸੇ ਇਕੱਲਾ ਮੇਰਾ ਕੀ ਸਭ ਦਾ ਹੀ ਹੈ, ਕਿਸੇ ਨੂੰ ਕੋਈ ਲਿਆ ਸਕਦਾ, ਜਿਹਦੇ ਨਾਲ ਕੋਈ ਸਾਂਝ ਹੁੰਦੀ ਆਪਣੀ ਹਰੇਕ ਬੰਦਾ ਕਿਸੇ ਨੂੰ ਲਿਜਾ ਸਕਦਾ।
ਹਾਂ। ਹੂੰ।
ਕੀ ਕਰ ਰਿਹਾ ਵੋਟਾਂ ਦੇ ਕਰਕੇ, ਹੋਰ ਕੁਝ ਨਹੀਂ।
ਹੂੰ। ਕੀ ਲੱਗਦਾ ਹੁਣ ਹੁਣ ਕੀ ਲੱਗਦਾ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰੋਗੇ ਜਾਂ ਕਿਸੇ ਅਫਸਰ ਦੇ ਨਾਲ ਗੱਲਬਾਤ ਕਰੋਗੇ ਜਾਂ ਉਹਨਾਂ ਤੋਂ ਪੁੱਛੋਗੇ ਵੀ ਕੀ ਹੈ ਸਾਡੇ ਨਾਲ, ਵੀ ਕਿਉਂ ਤੁਸੀਂ ਇਸ ਤਰ੍ਹਾਂ ਦੀ ਗੱਲ ਕਰ ਰਹੇ
ਨਹੀਂ, ਦੇਖੋ ਜੀ, ਮੇਰੀ ਅਸੀਂ ਅਸੀਂ ਤਾਂ ਗੱਲ ਅਸੀਂ ਕਰੀ ਹੈ ਵੀ ਉਹਨਾਂ ਦਾ ਕੰਮ ਕਿਹਨੇ ਰੋਕਿਆ। ਉਹ ਕਹਿੰਦੇ ਸਾਡੇ ਕੋਲ ਤਾਂ ਆਉਂਦੇ ਨਹੀਂ ਉਹ, ਸਾਡੇ ਕੋਲੇ ਕੋਈ ਆਇਆ ਨਹੀਂ, ਸਾਤੋਂ ਕੋਈ ਕਿਸੇ ਨੇ ਆ ਕੇ ਕੁਝ ਪੁੱਛਿਆ ਨਹੀਂ, ਸਿਰਫ ਸਾਨੂੰ ਬਦਨਾਮ ਕਰਨ ਦੇ ਮਾਰੇ ਇਹ ਗੱਲਾਂ ਕਰ ਰਹੇ ਆ, ਹੋਰ ਗੱਲ ਕੋਈ ਵੀ ਨਹੀਂ।
ਹੋ? ਹੂੰ। ਵੱਲੋਂ ਬੇਸ਼ੱਕ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੇ ਸਾਡਾ ਕੰਮ ਹੈ ਜਿਹੜਾ ਉਹ ਰੋਕ ਦਿੱਤਾ, ਕਿ ਜਾਣਬੁੱਝ ਕੇ ਆਮ ਆਦਮੀ ਪਾਰਟੀ ਵਾਲੇ ਕੰਮ ਨਹੀਂ ਕਰਨ ਦੇ ਰਹੇ ਪਿੰਡ ਦਾ। ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਸਫਾਈ ਦਿੱਤੀ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਪੰਚਾਇਤ ਦਾ ਨਹੀਂ ਰੋਕ ਰਹੇ, ਨਾ ਹੀ ਸਾਨੂੰ ਕੋਈ ਲੋੜ ਹੈ ਉਹਨਾਂ ਦਾ ਕੰਮ ਰੋਕਣ ਦੇ ਵਿੱਚ। ਅਸੀਂ ਤਾਂ ਸੌਕਾਂ ਦੀ ਉਹਨਾਂ ਦਾ ਸਾਥ ਦੇ ਰਹੇ ਹਾਂ, ਕਿਉਂਕਿ ਆਮ ਆਦਮੀ party ਕੁਝ ਹੋਰ ਕਹਿ ਰਹੀ ਹੈ ਤੇ ਪੰਚਾਇਤ ਕੁਝ ਹੋਰ ਕਹਿ ਰਹੀ ਹੈ। ਦੋਹਾਂ ਧਿਰਾਂ ਦੀਆਂ ਤੁਸੀਂ ਗੱਲਾਂ ਸੁਣੀਆਂ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਇਹਨਾਂ ਦੇ ਵਿੱਚ ਸੱਚਾਈ ਕੀ ਹੈ, ਆਖਰ ਕਿਹਦੇ ਵਿੱਚ ਗਲਤੀ ਹੋ ਸਕਦੀ ਹੈ। ਸਾਡੀ ਅਪੀਲ ਇਹ ਹੈ, ਸਾਡੇ ਚੈਨਲ ਵੱਲੋਂ ਅਪੀਲ ਇਹ ਹੈ ਕਿ ਭਾਈਚਾਰਕ ਸਾਂਝ ਬਣਾਈ ਜਾਵੇ, ਨਾ ਕਿ ਇੱਕ ਦੂਜੇ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਜਾਣ ਤੇ ਨਾ ਹੀ ਆਪਾਂ ਇੱਕ ਦੂਜੇ ਦੇ ਮਨਾਂ ਦੇ ਵਿੱਚ ਫਿੱਕ ਪਾਈਏ। ਰਲ ਮਿਲ ਕੇ ਰਹੀਏ ਤੇ ਰਲ ਮਿਲ ਕੇ ਅਸੀਂ ਆਪਣੇ ਪਿੰਡ ਦਾ ਕੰਮ ਕਰੀਏ ਤੇ ਕਰਾਈਏ। Chardapunjab ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡਾ ਚੈਨਲ ਚੰਗਾ ਲੱਗਦਾ ਹੈ, ਖਬਰਾਂ ਵਧੀਆ ਤੁਹਾਨੂੰ ਸਾਡੀਆਂ ਲੱਗਦੀਆਂ ਨੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਰਾਏ ਜ਼ਰੂਰ ਦੇ ਦਿਆ ਕਰੋ। ਬਹੁਤ ਬਹੁਤ ਧੰਨਵਾਦ।